ਹੈ।
ਕੁੱਲ ਮਿਲਾ ਕੇ ਮੰਨ ਕੇ ਚੱਲੋ ਆ ਫਲੈਟ ਬੈਲਟ ਸਿੱਖਣਾ ਭਾਰਤ ਬੈਂਜ਼ ਦਾ ਟਰਾਲਾ ਕਿੰਨੇ ਦਿਨਾਂ 'ਚ ਸਿੱਖ ਜੂ ਬੰਦਾ?
ਜੀ ਜੀ। ਦੇਖੋ, ਸਿੱਖਣ ਵਾਲੇ ਜਿਹੜੇ ਆ, ਉਹਨਾਂ ਦੀ ਟੈਕਨੀਕਸ ਜਿਹੜੀਆਂ ਆਪਾਂ ਦਿੰਦੇ ਆ ਟ੍ਰੇਨੀਜ਼ ਨੂੰ, ਉਹਨਾਂ ਦੇ ਅਕੋਰਡਿੰਗਲੀ ਰਹਿੰਦੀਆਂ ਆ। ਇੱਕ ਮਹੀਨੇ ਦੇ ਵਿੱਚ ਮਿਨੀਮਮ ਹੀ ਤਾਂ ਸਿੱਖ ਹੀ ਲੈਂਦੇ ਨੇ ਸਭ ਟ੍ਰੇਨੀਜ਼।
ਬਾਕੀ ਟ੍ਰੇਨਿੰਗ ਤਾਂ ਯਾਰ ਤਾਂ ਉਮਰ ਚੱਲੀ ਜਾਣੀ ਆ, ਹਨਾ?
ਬਿਲਕੁਲ, ਜਿੱਦਾਂ ਆਪਣਾ ਜਿੱਦਾਂ ਵੀ ਆਪਣਾ ਕੋਈ ਵੀ ਕੰਮ ਹੁੰਦਾ ਆ, ਜਿੱਦਾਂ ਜਿੱਦਾਂ ਆਪਾਂ ਐਕਸਪੀਰੀਅੰਸ ਕਰਦੇ ਰਹਿੰਦੇ ਆ, ਉਹ ਉਸ ਤਰ੍ਹਾਂ ਹੀ ਬੰਦਾ ਸਿੱਖਦਾ ਰਹਿੰਦਾ, ਤਜਰਬੇ ਦੇ ਨਾਲ ਨਾਲ ਚੀਜ਼ਾਂ ਆਉਂਦੀਆਂ ਰਹਿੰਦੀਆਂ ਆ।
ਹਾਂ, ਅੱਗੇ ਵਾਲੀ ਗੱਲ ਨਹੀਂ ਵੀ ਪਹਿਲਾਂ ਕਦੇ ਦੋ ਤਿੰਨ ਸਾਲ ਪੇਚਕਸ ਖਾਣੇ ਪੈਣਗੇ ਤੇ ਫੇਰ ਕਿਤੇ ਜਾ ਕੇ ਗੱਲ ਬਣੂ।
ਨਹੀਂ ਨਹੀਂ, ਬਿਲਕੁਲ ਨਹੀਂ। ਇਹ
ਤੁਸੀਂ ਦੁਬਈ ਵਿੱਚ ਜਾ ਕੇ ਪੰਜਾਹ ਤੋਂ ਸੱਤਰ ਹਜ਼ਾਰ ਰੁਪਇਆ ਕਮਾ ਸਕਦੇ ਹੋ, ਤੇ ਜੇ ਯੂਰਪ ਜਾਣਾ ਤਾਂ ਉੱਥੇ ਫਿਰ ਗੱਲ ਵੱਡੀ ਹੋ ਜਾਣੀ ਆ, ਢਾਈ ਲੱਖ ਰੁਪਇਆ ਤੱਕ ਤੁਸੀਂ ਕਮਾ ਸਕਦੇ ਹੋ। ਤੇ ਬਾਕੀ ਸਾਰੀ ਆ ਵੀਡੀਓ ਦੇਖ ਲਿਓ, ਤੁਹਾਡੇ ਕੰਮ ਦੀ ਗੱਲਬਾਤ ਹੋਣੀ ਆ ਸਾਰੀ।
ਵਰਲਡ ਸਕਿੱਲਸ ਆਰਗੇਨਾਈਜੇਸ਼ਨ 'ਚ ਆਏ ਹੋ ਤਾਂ ਇੱਥੇ ਤੁਹਾਨੂੰ ਟ੍ਰੇਨਿੰਗ ਦੇ ਨਾਲ ਨਾਲ ਜੌਬ ਪਲੇਸਮੈਂਟ ਵੀ ਦਿੱਤੀ ਜਾਂਦੀ ਹੈ। ਸਾਡੇ ਕੋਲ ਬਹੁਤ ਸਾਰੀ ਕੰਪਨੀਜ਼ ਆ, ਜਿਹੜੀਆਂ ਕੰਪਨੀਜ਼ ਦੇ ਡੈਲੀਗੇਟਸ ਇੱਥੇ ਆਉਂਦੇ ਨੇ, ਆ ਕੇ ਇੰਟਰਵਿਊ ਕੰਡਕਟ ਕਰਦੇ ਨੇ। ਇੰਟਰਵਿਊ ਤੋਂ ਬਾਅਦ ਤੁਹਾਡਾ ਵੀਜ਼ਾ ਦਾ ਪ੍ਰੋਸੈਸ ਵੀ ਵਰਲਡ ਸਕਿੱਲਸ ਆਰਗੇਨਾਈਜੇਸ਼ਨ ਕਰਵਾ ਕੇ ਦਿੰਦਾ ਹੈ। ਜੇ ਐਸ ਡੀ ਸੀ ਕੰਪਨੀ ਹੈ ਸਾਡੀ, ਜੇ ਐਸ ਡੀ ਸੀ ਕੰਪਨੀ ਹੈ ਜਿਹੜੀ ਉਹ ਵੀਜ਼ਾ ਦਾ ਆਪਣਾ ਪ੍ਰੋਸੈਸ ਕਰਦੀ ਹੈ, ਐਮ ਈ ਏ ਤੋਂ ਅਪਰੂਵਡ ਹੈ, ਮਿਨਿਸਟਰੀ ਆਫ ਐਕਸਟਰਨਲ ਅਫੇਅਰ ਤੋਂ।
ਇੱਕ ਮੰਗਲ ਗ੍ਰਹਿ ਤੇ ਪਹੁੰਚ ਗਿਆ, ਕੰਮ ਸਕਸੈਸਫੁਲ ਆ ਬਈ। ਚੱਕ।
ਜਿੱਦਾਂ ਤੁਹਾਨੂੰ ਇੱਥੇ ਜਿਹੜੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉਹ high level, eye level, ground level, hydraulic level, ਉਹਦੇ ਅਕੋਰਡਿੰਗਲੀ ਦਿੱਤੀ ਜਾਂਦੀ ਹੈ।
ਹਾਂ, ਮਤਲਬ ਚੀਜ਼ ਕਿਤੇ ਵੀ ਪਈ ਆ ਉਹਨੂੰ ਹੈਂਡਲ ਕਰਨਾ ਬੰਦਾ ਸਿੱਖ ਜਾਂਦਾ।
ਬਿਲਕੁਲ
ਕਿਉਂ ਵੀਰ ਜੀ, ਇਹ ਗੱਲ ਬਹੁਤਿਆਂ ਦੇ ਕਮੈਂਟ ਇਹ ਆਉਣਗੇ, ਯਾਰ ਇਹ ਕਿੱਡੀ ਕੁ ਚੀਜ਼ ਆ ਵੀ ਮਸ਼ੀਨ ਹੀ ਆ, ਗੇਅਰ ਪਾਉਣ ਤੇ ਲੈ ਜਾਣਾ।
ਬਿਲਕੁਲ
ਪਰ ਮਸ਼ੀਨ ਦੀ ਮਹੱਤਤਾ ਨਹੀਂ, ਮਸ਼ੀਨ ਤੇ ਜਿਹੜਾ ਸਮਾਨ ਲੱਦ ਕੇ ਦੂਜੇ ਥਾਂ ਰੱਖਣਾ ਵਾ, ਉਹ ਸਮਾਨ ਕਿੰਨਾ ਖਤਰਨਾਕ ਆ ਤੇ ਕਿੰਨਾ ਵਧੀਆ ਜਾਂ ਕਿੰਨਾ ਕੀਮਤੀ ਆ, ਮਾਇਨੇ ਨਹੀਂ ਉਸ ਚੀਜ਼ ਦੇ ਆ ਵੀ ਉਹਨੂੰ ਸਹੀ ਅੰਜਾਮ ਕਿਵੇਂ ਦੇਣਾ। ਕਿਉਂ ਜੀ?
ਬਿਲਕੁਲ। ਇੱਕ ਤਾਂ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਮੈਂ ਜਲੰਧਰ ਦੇ ਕੋਲੇ ਪਿੰਡ ਪਤਾਰਾ 'ਚ ਪਹੁੰਚਿਆ ਹੋਇਆ ਵਾਂ। ਭਾਰਤ ਦੇ ਸਭ ਤੋਂ ਵੱਡਿਆਂ ਇੰਸਟੀਟਿਊਸ਼ਨਸ ਦੇ ਵਿੱਚ ਗਿਣਿਆ ਜਾਣ ਵਾਲਾ ਸੈਂਟਰ ਆ driving school, ਉਸ ਥਾਂ ਤੇ ਪਹੁੰਚਿਆ ਹੋਇਆ, ਬਹੁਤ ਵੱਡੀ ਗੱਲ ਆ। ਤੁਹਾਨੂੰ ਮੈਂ ਇਹ ਵੀ ਦੱਸ ਦਿਆਂ, ਜਿਹੜੇ ਸਾਊਦੀ ਦੇ ਵਿੱਚ ਟੈਸਟ ਹੁੰਦੇ ਆ ਨਾ, ਉਹਨਾਂ ਦੇ ਪੇਪਰ ਇੱਥੇ ਲਏ ਜਾਂਦੇ, ਜਿਹੜਾ ਇੱਥੋਂ ਪਾਸ ਹੋ ਜਾਂਦਾ ਤੇ ਉੱਥੇ ਮਾਨਤਾ ਮੰਨੀ ਜਾਂਦੀ ਆ। ਆਹ ਵਰਲਡ ਸਕਿੱਲਜ਼ ਆਰਗੇਨਾਈਜੇਸ਼ਨ ਕੋਲੇ ਪਹੁੰਚੇ ਹੋਏ ਆ। ਆ truck trailer, heavy truck driver, truck driver, mini truck driver, bus driver, car driver, taxi driver ਤੇ ਮੋਟਰਸਾਈਕਲ ਡਰਾਈਵਰ, ਸਾਰਾ ਕੁਝ ਤੁਸੀਂ ਤੇ ਸਿੱਖ ਸਕਦੇ ਹੋ। ਬਹੁਤ ਚੰਗੇ ਤਰੀਕੇ ਨਾਲ ਸਾਰੀ ਵਿਸਥਾਰ ਸਹਿਤ ਗੱਲਬਾਤ ਕਰਦੇ ਆ। ਬਹੁਤ ਵੱਡੀ ਸੰਸਥਾ ਵਾ, ਆਜੋ ਗੱਲਬਾਤ ਕਰਦੇ ਆ, ਚੱਲ ਗਏ ਅੰਦਰ। ਇਸ ਵਕਤ ਆਪਾਂ W S O ਦੇ ਕੈਂਪਸ ਦੇ ਵਿੱਚ ਆ, ਬਹੁਤ ਖੂਬਸੂਰਤ ਆ, ਗੱਲਬਾਤ ਵੀ ਕਰਾਂਗੇ ਮੈਡਮ ਅਮਨਪ੍ਰੀਤ ਜੀ ਆਪਣੇ। ਮੈਡਮ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ, ਠੀਕ ਠਾਕ ਹੋ ਜੀ?
ਜੀ ਜੀ, ਬਹੁਤ ਵਧੀਆ ਜੀ।
ਮੈਂ ਤਾਂ ਲਾਇਆ ਹਿਸਾਬ ਮੋਟਾ ਜਿਹਾ ਵੀ ਤੁਸੀਂ ਤਾਂ ਰੁਪਈਏ ਹੀ ਬਹੁਤ ਲਾਏ ਆ ਇਹਦੇ ਤੇ। ਆਹ ਟਰੱਕ ਹਰੇ ਰੀਝ ਹੁੰਦੀ ਆ ਵੀ ਕਦੇ ਇਹਦੇ ਤੇ ਬਹਿ ਕੇ ਵੀ ਡਰਾਈਵਰੀ ਕਰਾਂਗੇ। ਆ ਗਿਆ ਭਾਰਤ ਬੈਂਜ਼
ਜੀ। ਸਾਡੇ ਕੋਲ ਇੱਥੇ ਆਪਣਾ ਭਾਰਤ ਬੈਂਜ਼ ਦੇ ਟਰੱਕ ਨੇ, ਟਾਟਾ ਦੇ ਟਰੱਕ ਨੇ, ਅਲੱਗ-ਅਲੱਗ ਟਰੱਕ ਇੱਥੇ ਸਾਡੇ ਕੋਲ ਦਿੱਤੇ ਹੋਏ ਨੇ ਆਪਾਂ ਟ੍ਰੇਨੀਜ਼ ਨੂੰ, ਕਿ ਅਗਰ ਕਿਸੇ ਨੇ ਆਪਣਾ ਟ੍ਰੇਲਰ ਦੇ ਨਾਲ ਸਿੱਖਣਾ ਆ ਜਾਂ ਵਿਦਆਊਟ ਕੰਟੇਨਰ ਸਿੱਖਣਾ ਆ, ਅਗਰ ਉਹਨਾਂ ਨੇ ਫਲੈਟ ਬੈੱਡ ਸਿੱਖਣਾ ਆ, ਹਰ ਇੱਕ ਤਰ੍ਹਾਂ ਦੇ ਟ੍ਰੇਲਰਸ ਆਪਣੇ ਕੋਲ ਅਵੇਲੇਬਲ ਨੇ।
ਜੀ। ਆ ਜਮਾਂ ਨਵੇਂ ਆ? ਨਹੀਂ ਤਾਂ ਆਮ ਤੌਰ ਤੇ ਡੱਬੇ ਜਿਹੇ ਹੁੰਦੇ ਆ ਪੁਰਾਣੇ।
ਨਹੀਂ ਨਹੀਂ, ਇਹ ਬਿਲਕੁਲ ਬ੍ਰਾਂਡ ਨਿਊ ਟਰੱਕ ਟ੍ਰੇਲਰਸ ਨੇ ਤੇ ਇਹਨਾਂ ਦੇ ਉੱਤੇ ਆਪਾਂ ਤੁਹਾਨੂੰ ਵਨ ਮੰਥ ਦਾ ਟ੍ਰੇਨਿੰਗ ਕੋਰਸ ਦਿੰਨੇ ਆ।
ਪੂਰੇ ਨਵੇਂ ਆ ਤਾਂ? ਹਾਂ
ਇਹਦੇ ਨਾਲ ਨਾਲ ਹੀ ਆਪਾਂ ਵਨ ਮੰਥ ਦੇ ਵਿੱਚ ਥਿਉਰੀ, ਪ੍ਰੈਕਟੀਕਲ, ਪਰਸਨੈਲਿਟੀ ਦੀ ਕਲਾਸਿਸ ਦਿੰਨੇ ਆ। ਥਿਉਰੀ ਦੇ ਵਿੱਚ ਸਾਰੇ ਰੋਡ ਸਾਈਨ ਸਿਗਨਲਸ ਰਹਿੰਦੇ ਨੇ, ਪ੍ਰੈਕਟੀਕਲ ਦੇ ਵਿੱਚ ਤੁਹਾਨੂੰ ਸੈਲਫ ਡਰਾਈਵਿੰਗ ਕਰਵਾਈ ਜਾਂਦੀ ਹੈ।
ਜੀ।
ਤੁਹਾਨੂੰ ਇੱਥੇ ਆਪਣਾ left, right, then forward, reverse, L dock, parking ਦੇ ਚਾਰੋਂ ਸਿਨੈਰੀਓ, ਕ੍ਰਾਸ ਓਵਰ, ਸਾਰੀਆਂ ਚੀਜ਼ਾਂ ਕਰਵਾਈਆਂ ਜਾਂਦੀਆਂ। ਈਵਨ ਇੱਥੇ ਜਿਹੜਾ ਇੰਸਟੀਟਿਊਟ ਹੈ, ਇੱਥੇ ਅਸੀਂ ਬ੍ਰਿਜ ਦੇ ਉੱਤੇ ਕਿਸ ਤਰ੍ਹਾਂ ਤੁਸੀਂ ਡਰਾਈਵ ਕਰਨਾ, then ਆਪਣਾ ਏਟ ਸ਼ੇਪ ਦੇ ਵਿੱਚ, ਵਾਈ ਸ਼ੇਪ, ਇਹ ਸਾਰੀਆਂ ਦੀਆਂ ਸਾਰੀਆਂ ਸ਼ੇਪਸ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਹੂੰ ਕੁੱਲ ਮਿਲਾ ਕੇ ਮੰਨ ਕੇ ਚੱਲੋ ਆ ਫਲੈਟ ਬੈਲਟ ਸਿੱਖਣਾ ਭਾਰਤ ਬੈਂਜ਼ ਦਾ ਟਰਾਲਾ ਕਿੰਨੇ ਦਿਨਾਂ ਚ ਸਿੱਖ ਜੂ ਬੰਦਾ?
ਜੀ ਜੀ ਦੇਖੋ, ਸਿੱਖਣ ਵਾਲੇ ਜਿਹੜੇ ਆ, ਉਹਨਾਂ ਦੀ ਟੈਕਨੀਕਸ ਜਿਹੜੀਆਂ ਆਪਾਂ ਦਿੰਦੇ ਆ ਟ੍ਰੇਨੀਜ਼ ਨੂੰ, ਉਹਨਾਂ ਦੇ ਅਕੋਰਡਿੰਗਲੀ ਰਹਿੰਦੀਆਂ ਆ। ਇੱਕ ਮਹੀਨੇ ਦੇ ਵਿੱਚ ਮਿਨੀਮਮ ਹੀ ਤਾਂ ਸਿੱਖ ਹੀ ਲੈਂਦੇ ਨੇ ਸਭ ਟ੍ਰੇਨੀਜ਼।
ਬਾਕੀ ਟ੍ਰੇਨਿੰਗ ਤਾਂ ਯਾਰ ਤਾਂ ਉਮਰ ਚੱਲੀ ਜਾਣੀ ਆ, ਹਨਾ?
ਬਿਲਕੁਲ, ਜਿੱਦਾਂ ਆਪਣਾ ਜਿੱਦਾਂ ਵੀ ਆਪਣਾ ਕੋਈ ਵੀ ਕੰਮ ਹੁੰਦਾ ਆ, ਜਿੱਦਾਂ ਜਿੱਦਾਂ ਆਪਾਂ ਐਕਸਪੀਰੀਅੰਸ ਕਰਦੇ ਰਹਿੰਦੇ ਆ, ਉਹ ਉਸ ਤਰ੍ਹਾਂ ਹੀ ਬੰਦਾ ਸਿੱਖਦਾ ਰਹਿੰਦਾ, ਤਜਰਬੇ ਦੇ ਨਾਲ ਨਾਲ ਚੀਜ਼ਾਂ ਆਉਂਦੀਆਂ ਰਹਿੰਦੀਆਂ ਆ।
ਹਾਂ, ਅੱਗੇ ਵਾਲੀ ਗੱਲ ਨਹੀਂ ਵੀ ਪਹਿਲਾਂ ਕਦੇ ਦੋ ਤਿੰਨ ਸਾਲ ਪੇਚਕਸ ਖਾਣੇ ਪੈਣਗੇ ਤੇ ਫੇਰ ਕਿਤੇ ਜਾ ਕੇ ਗੱਲ ਬਣੂ।
ਨਹੀਂ ਨਹੀਂ, ਬਿਲਕੁਲ ਨਹੀਂ। ਇੱਥੇ ਮਤਲਬ ਜਿਸ ਤਰ੍ਹਾਂ ਤੁਸੀਂ ਪਹਿਲਾਂ ਕੋ ਡਰਾਈਵਰ ਦੀ ਤਰ੍ਹਾਂ ਵਰਕ ਕਰਦੇ ਹੋ, then ਉਸ ਤੋਂ ਬਾਅਦ ਤੁਹਾਨੂੰ ਟ੍ਰੇਨਿੰਗ ਦਿੱਤੀ ਜਾਂਦੀ, ਇਸ ਤਰ੍ਹਾਂ ਨਹੀਂ ਹੈ। ਇੱਥੇ ਤੁਸੀਂ ਫਸਟ ਡੇ ਤੋਂ ਹੀ ਟ੍ਰੇਨਿੰਗ ਲੈਂਦੇ ਹੋ। ਇਸ ਤੋਂ ਇਲਾਵਾ ਫਸਟ ਡੇ ਤੋਂ ਟ੍ਰੇਨਿੰਗ ਇਸ ਤਰ੍ਹਾਂ ਵੀ ਸਟਾਰਟ ਕੀਤੀ ਜਾਂਦੀ ਹੈ, ਜਿਨ੍ਹਾਂ ਨੇ ਕਦੀ ਟਰੱਕ ਟ੍ਰੇਲਰ ਦੇ ਉੱਤੇ ਜਿਹੜੇ ਬੈਠੇ ਨਹੀਂ ਹੁੰਦੇ, ਉਹਨਾਂ ਨੂੰ ਸਿਮੂਲੇਟਰ ਦੇ ਉੱਤੇ ਪਹਿਲਾਂ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਉਹ ਜਿਹੜਾ ਉਹ ਕਹਿ ਸਕਦੇ ਕਿ ਵੀਡੀਓ ਗੇਮ ਜੀ ਦੀ ਤਰ੍ਹਾਂ ਹੁੰਦਾ, ਉਹ ਵੀ ਦਿਖਾਵਾਂਗੇ, ਤੁਹਾਡੇ ਕੋਲ ਹੈਗਾ ਹਨਾ?
ਜੀ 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 ਜਿਹਦੇ ਬਿਲਕੁਲ, ਉਹ ਵੀ ਸਾਡੇ ਕੋਲ ਇੱਥੇ ਹੈ।
ਤੇ ਆਹ ਵੀ ਸਿਖਾਉਂਦੇ ਹੋ ਸਾਰੇ ਤਰ੍ਹਾਂ ਦੇ, ਮਤਲਬ ਫਲੈਟ ਬੈਲਟ ਵੀ ਹੋ ਗਿਆ, ਟ੍ਰੇਲਰ ਵਾਲਾ ਦੂਜਾ ਵੀ ਹੋ ਗਿਆ, ਮਤਲਬ ਕਿਸੇ ਦੇ ਵਿਘਨ ਨਾ ਪਵੇ।
ਬਿਲਕੁਲ, ਜਿੱਦਾਂ ਦੀ ਟ੍ਰੇਨਿੰਗ ਟ੍ਰੇਨਿੰਗ ਮਤਲਬ ਅਲੱਗ-ਅਲੱਗ ਕੰਪਨੀਜ਼ ਦੇ ਵਿੱਚ ਤੁਸੀਂ ਜਾਣਾ ਹੈ ਕੱਲ੍ਹ ਨੂੰ, ਤੁਹਾਨੂੰ ਨਹੀਂ ਪਤਾ ਕਿਹੜੀ ਟ੍ਰੇਨਿੰਗ ਤੁਸੀਂ ਇੱਥੋਂ ਕਰਕੇ ਜਾਓਗੇ ਤੇ ਕਿਹੜੇ ਕਿਹੜੇ ਟਰੱਕ ਦੇ ਉੱਤੇ ਜਾਓਗੇ ਨਾ।
ਜੀ
ਇਸ ਕਰਕੇ ਅਸੀਂ ਹਰੇਕ ਤਰ੍ਹਾਂ ਦੇ ਟਰੱਕ ਦੇ ਨਾਲ ਟ੍ਰੇਨਿੰਗ ਦਿੰਦੇ ਹਾਂ, ਬੈਂਜ਼ ਦੇ ਉੱਤੇ ਵੀ, ਟਾਟਾ ਦੇ ਟ੍ਰੇਲਰਸ ਦੇ ਉੱਤੇ ਵੀ। ਔਰ ਇੱਥੇ ਫਲੈਟ ਬੈੱਡ ਦੀ ਟ੍ਰੇਨਿੰਗ ਵੀ ਹੁੰਦੀ, ਕੰਟੇਨਰ ਦੇ ਨਾਲ ਵੀ ਟ੍ਰੇਨਿੰਗ ਹੁੰਦੀ ਔਰ ਨਾਲ ਦੀ ਨਾਲ ਟਰਾਲੀ ਦੇ ਨਾਲ ਵੀ ਟ੍ਰੇਨਿੰਗ ਕਰਵਾਉਂਦੇ ਆਪਾਂ।
ਜੀ। ਹੁੱਕ ਕਰਨਾ, ਅਨਹੁੱਕ ਕਰਨਾ, ਹਨਾ?
ਬਿਲਕੁਲ, ਇੱਥੇ ਇੱਥੇ ਜਿਹੜੀ ਟ੍ਰੇਨਿੰਗ ਰਹਿੰਦੀ ਹੈ, ਉਹਦੇ ਵਿੱਚ ਆਪਾਂ ਕਪਲਿੰਗ ਕਰਨਾ, ਅਨਕਪਲਿੰਗ ਕਰਨਾ, then ਉਸ ਤੋਂ ਬਾਅਦ ਪ੍ਰੀ ਇਨਸਪੈਕਸ਼ਨ, ਪੋਸਟ ਇਨਸਪੈਕਸ਼ਨ, ਇਹ ਸਾਰੀ ਦੀ ਸਾਰੀ ਚੀਜ਼ਾਂ ਰਹਿੰਦੀਆਂ ਆ ਤਾਂ ਕਿ ਬੱਚੇ ਨੂੰ ਕੱਲ੍ਹ ਨੂੰ ਕੋਈ ਪ੍ਰੋਬਲਮ ਨਾ ਆਏ। ਜਿਸ ਤਰ੍ਹਾਂ ਟਾਇਰ ਚੇਂਜ ਕਰਨਾ, ਟੈਕਨੀਕਸ, ਅਗਰ ਕੱਲ੍ਹ ਨੂੰ ਕੋਈ ਰੋਡ ਦੇ ਉੱਤੇ ਖਰਾਬੀ ਹੋ ਜਾਏ ਟਰੱਕ ਦੇ ਵਿੱਚ ਤੇ ਤੁਹਾਨੂੰ ਰੁਕ ਕੇ ਦੇਖਣਾ ਪਵੇ ਵੀ ਪ੍ਰੋਬਲਮ ਕੀ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ, ਤੁਹਾਨੂੰ ਇਹ ਚੀਜ਼ ਦਾ ਨੌਲੇਜ ਹੋਣੀ ਚਾਹੀਦੀ ਹੈ ਕਿ ਅਗਰ ਸਾਡਾ ਟਰੱਕ ਖੜ੍ਹਿਆ ਤੇ ਕਿਹੜੀ ਪ੍ਰੋਬਲਮ ਆਈ ਹੈ, ਕਿ ਅਗਰ ਤੁਸੀਂ ਕਾਰੀਗਰ ਨੂੰ ਫੋਨ ਵੀ ਕਰਨਾ ਹੈ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਆਹ ਪ੍ਰੋਬਲਮ ਆ ਗਈ ਹੈ ਮੇਰੇ ਟਰੱਕ ਦੇ ਵਿੱਚ।
ਹੂੰ ਹਾਂ, ਇਹ ਬਹੁਤ ਵੱਡੀ ਗੱਲ ਆ। ਮਤਲਬ ਤੁਸੀਂ ਉਹਦੀ ਜੋ ਬੇਸਿਕ ਟ੍ਰੇਨਿੰਗ ਆ ਭਾਈ ਚ ਨੁਕਸ ਕੀ ਆ, ਨੁਕਸ ਲੱਭਣਾ ਤੇ ਗਾਂਹ ਵਾਲੇ ਮਕੈਨਿਕ ਨੂੰ ਦੱਸਣ ਜੋਗਾ ਬੰਦਾ ਹੋ ਜੇ, ਬਹੁਤ ਵੱਡੀ ਗੱਲ ਹੋ ਜਾਂਦੀ ਹੈ।
ਜੀ ਬਿਲਕੁਲ, ਟੈਕਨੀਕਲ ਜੀ ਬਹੁਤ ਵੱਡੀ। ਔਰ ਜੇ ਅਗਰ ਛੋਟੀ ਜਿਹੀ ਕੋਈ ਹੈਗੀ ਹੈ ਪ੍ਰੋਬਲਮ ਤੇ ਉਹ ਖੁਦ ਹੀ ਸੋਲਵ ਕਰ ਲਵੇ, ਇੰਨਾ ਆਪਾਂ ਜਿਹੜੇ ਆਪਣੇ ਟ੍ਰੇਨੀਜ਼ ਹੈ ਉਹਨਾਂ ਨੂੰ ਸਿਖਾ ਕੇ ਹੀ ਭੇਜਦੇ ਹਾਂ ਇੱਥੋਂ।
ਬਿਲਕੁਲ। ਆਹ ਟ੍ਰੇਨਿੰਗ ਚੱਲ ਰਹੀ ਹੈ ਇਸ ਵਕਤ ਨਾ, ਤੇ ਮੀ ਇੱਕ ਮਹੀਨੇ ਦੇ ਵਿੱਚ ਮਤਲਬ ਕਾਫੀ ਬੰਦਾ ਸਿੱਖ ਜਾਂਦਾ ਵਾ।
ਜੀ ਜੀ ਬਿਲਕੁਲ, ਟ੍ਰੇਨਿੰਗ ਚੱਲ ਰਹੀ ਹੈ
ਇੱਕ ਉਹ ਤੁਸੀਂ ਸਾਊਦੀ ਦਾ ਦੱਸਦੇ ਸੀ, ਉਹ ਕੀ ਪ੍ਰੋਜੈਕਟ ਆ?
ਆਰਾਮ ਨਾਲ। ਦੇਖੋ, ਸਾਡਾ ਜਿਹੜਾ ਵਰਲਡ ਸਕਿੱਲਸ ਆਰਗੇਨਾਈਜੇਸ਼ਨ ਹੈ, ਉਹ ਸਾਊਦੀ ਤਕਾਮੋਲ ਤੋਂ ਅਪਰੂਵਡ ਹੈ।
ਹੂੰ
ਅਗਰ ਤੁਸੀਂ ਸਾਊਦੀ ਜਾਣਾ ਚਾਹੁੰਦੇ ਹੋ ਤੇ ਤੁਹਾਡੇ ਕੋਲ ਇੱਕ ਸਰਟੀਫਿਕੇਸ਼ਨ ਹੋਣਾ ਚਾਹੀਦੀ ਹੈ, ਤਕਾਮੋਲ ਦੀ certification, Saudi skill verification programme ਦੀ।
ਜੀ।
ਉਹਦੇ ਵਿੱਚ ਕੀ ਹੈ ਕਿ ਅਗਰ ਤੁਹਾਡੇ ਕੋਲ ਉਹ ਪ੍ਰੋਗਰਾਮ ਦੀ ਵੈਰੀਫਿਕੇਸ਼ਨ ਹੈ, ਸਰਟੀਫਿਕੇਟ ਹੈ, ਤਾਂ ਹੀ ਤੁਸੀਂ ਸਾਊਦੀ ਦੇ ਵਿੱਚ ਜਾ ਸਕਦੇ ਹੋ। ਉਹ ਟ੍ਰੇਡਸ ਹੁੰਦੇ ਨੇ ਅਲੱਗ-ਅਲੱਗ, ਟ੍ਰੇਡ ਦੇ ਅਕੋਰਡਿੰਗਲੀ ਜਿਹੜੀ ਹੈ ਉਹ ਸਰਟੀਫਿਕੇਸ਼ਨ ਰਹਿੰਦੀ ਹੈ ਔਰ ਉਹ ਸਰਟੀਫਿਕੇਸ਼ਨ ਦੇ ਬਿਹਾਫ ਤੇ ਹੀ ਤੁਹਾਡਾ ਵੀਜ਼ਾ ਹੁੰਦਾ ਹੈ। ਅਗਰ ਤੁਹਾਡੇ ਕੋਲ ਵੀਜ਼ਾ ਹੈ, ਮੈਡੀਕਲ ਫਿਟ ਹੈ, ਅਗਰ ਤੁਹਾਡੇ ਕੋਲ ਉਹ ਸਾਊਦੀ ਸਕਿੱਲ ਵੈਰੀਫਿਕੇਸ਼ਨ ਦਾ ਐਸ ਵੀ ਪੀ ਦਾ ਸਰਟੀਫਿਕੇਟ ਨਹੀਂ ਹੈ, then ਤੁਹਾਡਾ ਵੀਜ਼ਾ ਨਹੀਂ ਹੋ ਸਕਦਾ ਉੱਥੇ ਪੋਸੀਬਲ, ਮਤਲਬ ਤੁਸੀਂ ਜਾ ਨਹੀਂ ਸਕਦੇ ਹੈਗੇ।
ਇੱਕ ਮੈਨੂੰ ਹੋਰ ਗੱਲ ਦੱਸੋ ਮੋਟੀ ਜੀ, ਮੰਨ ਕੇ ਚਲੋ ਆ ਤੁਹਾਡੇ ਕੋਲ ਆ ਗਏ, ਸਿੱਖ ਗਏ, ਬੰਦਾ ਰੁਪਈਏ ਕਮਾਉਣ ਜੋਗਾ ਹੋ ਜੂ?
ਬਿਲਕੁਲ, ਦੇਖੋ, ਅਗਰ ਤੁਸੀਂ ਸਾਡੇ ਕੋਲੋਂ, ਇੱਥੇ ਕੀ ਹੈ ਕਿ ਨਾਰਮਲੀ ਇੰਸਟੀਚਿਊਟ ਦੇ ਵਿੱਚ ਤੁਸੀਂ ਸਿਰਫ ਔਰ ਸਿਰਫ ਸਿੱਖਦੇ ਹੋ, ਸਿੱਖਣ ਤੋਂ ਬਾਅਦ ਤੁਹਾਨੂੰ ਨਹੀਂ ਪਤਾ ਹੁੰਦਾ ਕਿ ਤੁਸੀਂ ਕਿੱਥੇ ਜਾਣਾ ਹੈ, ਕਿ ਸਾਡਾ ਫਿਊਚਰ ਕੀ ਹੈ, ਕਰੀਅਰ ਕੀ ਹੋਏਗਾ।
ਜਾਣਾ ਕਿੱਥੇ ਆ,
ਬਟ ਜੇ ਤੁਸੀਂ ਵਰਲਡ ਸਕਿੱਲਸ ਆਰਗੇਨਾਈਜੇਸ਼ਨ 'ਚ ਆਏ ਹੋ ਤਾਂ ਇੱਥੇ ਤੁਹਾਨੂੰ ਟ੍ਰੇਨਿੰਗ ਦੇ ਨਾਲ ਨਾਲ ਜੌਬ ਪਲੇਸਮੈਂਟ ਵੀ ਦਿੱਤੀ ਜਾਂਦੀ ਹੈ। ਸਾਡੇ ਕੋਲ ਬਹੁਤ ਸਾਰੀ ਕੰਪਨੀਜ਼ ਆ, ਜਿਹੜੀਆਂ ਕੰਪਨੀਜ਼ ਦੇ ਡੈਲੀਗੇਟਸ ਇੱਥੇ ਆਉਂਦੇ ਨੇ, ਆ ਕੇ ਇੰਟਰਵਿਊ ਕੰਡਕਟ ਕਰਦੇ ਨੇ। ਇੰਟਰਵਿਊ ਤੋਂ ਬਾਅਦ ਤੁਹਾਡਾ ਵੀਜ਼ਾ ਦਾ ਪ੍ਰੋਸੈਸ ਵੀ ਵਰਲਡ ਸਕਿੱਲਸ ਆਰਗੇਨਾਈਜੇਸ਼ਨ ਕਰਵਾ ਕੇ ਦਿੰਦਾ ਹੈ। ਜੇ ਐਸ ਡੀ ਸੀ ਕੰਪਨੀ ਹੈ ਸਾਡੀ, ਜੇ ਐਸ ਡੀ ਸੀ ਕੰਪਨੀ ਹੈ ਜਿਹੜੀ ਉਹ ਵੀਜ਼ਾ ਦਾ ਆਪਣਾ ਪ੍ਰੋਸੈਸ ਕਰਦੀ ਹੈ, ਐਮ ਈ ਏ ਤੋਂ ਅਪਰੂਵਡ ਹੈ, ਮਿਨਿਸਟਰੀ ਆਫ ਐਕਸਟਰਨਲ ਅਫੇਅਰ ਤੋਂ।
ਇੱਕ ਮੈਨੂੰ ਹੋਰ ਦੱਸਿਓ, ਅਰਬ ਦੇਸ਼ਾਂ ਦੀ ਟ੍ਰੇਨਿੰਗ ਦਿੰਦੇ ਹੋ ਜਾਂ ਕੈਨੇਡਾ, ਅਮਰੀਕਾ ਜਾਂ ਇੰਗਲੈਂਡ ਵਗੈਰਾ ਦੇਸ਼ਾਂ ਦੇ ਵਾ ਹਿਸਾਬ ਦੇ ਨਾਲ ਵੀ ਟ੍ਰੇਨਿੰਗ ਦਿੰਦੇ ਹੋ? ਕਿਉਂਕਿ ਹਰੇਕ ਦੇਸ਼ ਦੇ ਰੂਲ ਵੱਖਰੇ ਨੇ।
ਦੇਖੋ ਇੱਥੇ, ਜੀ ਬਿਲਕੁਲ, ਇੱਥੇ ਜਿਹੜੀ ਟ੍ਰੇਨਿੰਗ ਦਿੰਦੇ ਆ ਆਪਾਂ, ਬੇਸਿਕ ਟ੍ਰੇਨਿੰਗ ਦਿੰਦੇ ਆ, ਹਰ ਇੱਕ ਕੈਂਡੀਡੇਟ ਨੂੰ ਉਸ ਤਰ੍ਹਾਂ ਦੀ ਟ੍ਰੇਨਿੰਗ ਦਿੰਦੇ ਆ, ਮਤਲਬ ਵਨ ਟੂ ਵਨ ਟ੍ਰੇਨਿੰਗ ਰਹਿੰਦੀ ਹੈ। ਉਹਨੂੰ ਪਹਿਲਾਂ ਪੁੱਛ ਲਿਆ ਜਾਂਦਾ ਹੈ ਵੀ ਹਾਂ, ਤੁਸੀਂ ਕਿੱਦਾਂ ਦੀ ਟ੍ਰੇਨਿੰਗ ਕਰਨੀ ਹੈ।
ਹੂੰ
ਮੀਨਸ ਵੀ ਅਗਰ ਤੁਸੀਂ ਅਰਬ ਕੰਟਰੀਜ਼ ਦੇ ਵਿੱਚ ਨਾਰਮਲ ਜਿਹੜੀ ਬੇਸਿਕ ਟ੍ਰੇਨਿੰਗ ਹੁੰਦੀ ਹੈ ਉਹ ਸੇਮ ਹੀ ਹੈ, ਠੀਕ ਹੈ ਜੀ, ਸੇਮ ਟ੍ਰੇਨਿੰਗ ਰਹਿੰਦੀ ਹੈ, ਫਾਰਵਰਡ, ਰਿਵਰਸ, ਐਲੇ ਡੌਗ, ਪਾਰਕਿੰਗ ਦੇ ਚਾਰੋਂ scenario, left, right, then ninety, forty, ਇਹ ਸਾਰੀ ਟ੍ਰੇਨਿੰਗ ਸੇਮ ਰਹਿੰਦੀ ਹੈ।
ਹੂੰ
ਉਹ ਹਰ ਇੱਕ ਜਗ੍ਹਾ ਕੰਮ ਆਉਂਦੀ ਹੈ, ਚਾਹੇ ਤੁਸੀਂ ਕੈਨੇਡਾ ਜਾ ਰਹੇ ਹੋ, ਚਾਹੇ ਤੁਸੀਂ ਅਮਰੀਕਾ ਜਾ ਰਹੇ ਹੋ, ਚਾਹੇ ਤੁਸੀਂ ਕੱਲ੍ਹ ਨੂੰ ਦੁਬਈ ਜਾ ਰਹੇ ਹੋ, ਹਰ ਇੱਕ ਜਗ੍ਹਾ ਇਹ ਟ੍ਰੇਨਿੰਗ ਸੇਮ ਹੀ ਰਹਿੰਦੀ ਹੈ।
ਬੇਸਿਕ ਤਾਂ ਸੇਮ ਹੀ ਰਹਿਣੇ ਆ, ਹਨਾ?
ਜੀ ਬਿਲਕੁਲ, ਬਟ ਇਹਦੇ ਨਾਲ ਨਾਲ ਕੀ ਹੈ ਕਿ ਇੱਥੇ ਆਪਾਂ ਤੁਹਾਨੂੰ ਪਰਸਨੈਲਿਟੀ ਡਿਵਲਪਮੈਂਟ ਦੀਆਂ ਕਲਾਸਿਸ ਵੀ ਦਿੰਦੇ ਹਾਂ। ਪਰਸਨੈਲਿਟੀ ਡਿਵਲਪਮੈਂਟ ਦੇ ਵਿੱਚ ਕਿ ਵੀ ਤੁਸੀਂ ਇੰਟਰਵਿਊ ਤੇ ਕਿੱਦਾਂ ਦੇ ਕੱਪੜੇ ਵੇਅਰ ਕਰਕੇ ਜਾਣਾ ਹੈ, ਕਿੱਦਾਂ ਗੱਲਬਾਤ ਕਰਨੀ ਹੈ, ਕੀ ਤੁਹਾਡਾ ਬਾਡੀ ਪੋਸਚਰ ਹੋਣਾ ਚਾਹੀਦਾ ਆ, ਔਰ ਤੁਹਾਨੂੰ ਬੇਸਿਕ ਇੰਗਲਿਸ਼ ਵੀ ਕਰਵਾਈ ਜਾਂਦੀ ਹੈ। ਮਤਲਬ ਦੇਖੋ, ਹੁਣ ਸਾਡੇ ਕੋਲ ਸਾਡਾ ਟ੍ਰੇਨਿੰਗ ਇੰਸਟੀਚਿਊਟ ਹੈ, ਟ੍ਰੇਨਿੰਗ ਇੰਸਟੀਚਿਊਟ ਦੇ ਵਿੱਚ ਸਾਡੇ ਕੋਲ ਅਲੱਗ-ਅਲੱਗ ਕੈਟਾਗਰੀ ਦੇ ਕੈਂਡੀਡੇਟਸ ਆਉਂਦੇ ਆ, ਕਈ ਜਿਹੜੇ ਟੈਂਥ ਪਾਸ ਹੁੰਦੇ ਨੇ, ਕਈ ਜਿਹੜੇ ਕਿ ਗ੍ਰੈਜੂਏਟ ਨੇ, ਕਈ ਆਇਲਸ ਵਾਲੇ ਕੈਂਡੀਡੇਟਸ ਵੀ ਆਉਂਦੇ ਨੇ।
ਹੂੰ
ਬਟ ਹਰੇਕ ਦਾ ਜਿਹੜਾ ਲੈਵਲ ਹੁੰਦਾ ਹੈ ਇੰਗਲਿਸ਼ ਦਾ ਅਲੱਗ-ਅਲੱਗ ਹੁੰਦਾ, ਔਰ ਜਿਹੜੀ ਇੰਗਲਿਸ਼ ਹੈ ਉਹ ਸਾਨੂੰ ਹਰੇਕ ਜਗ੍ਹਾ ਕੰਮ ਆਉਂਦੀ ਹੈ। ਬੇਸਿਕ ਇੰਗਲਿਸ਼ ਜਦੋਂ ਵੀ ਆਪਾਂ ਇੰਟਰਵਿਊ ਕਰਨੀ ਹੈ, ਕੰਡਕਟ ਕਰਨੀ ਹੈ, ਇੰਟਰਵਿਊ ਤੇ ਜਾ ਰਹੇ ਹਾਂ, ਸਾਨੂੰ ਆਪਣੀ ਇੰਟਰੋਡਕਸ਼ਨ ਤਾਂ ਕਮ ਸੇ ਕਮ ਆਉਣੀ ਚਾਹੀਦੀ ਹੈ ਨਾ। ਉਹ ਚੀਜ਼ਾਂ ਆਪਾਂ ਇੱਥੇ ਕਰਵਾਉਂਦੇ ਹਾਂ।
ਹਾਂ, ਆਪਦੇ ਕੰਮ ਨੂੰ ਦੱਸਣਾ ਆ ਜੇ ਬੰਦੇ ਨੂੰ, ਇੰਨਾ ਹੀ ਬਹੁਤ ਹੋ ਜਾਂਦਾ।
ਬਿਲਕੁਲ, ਵੀ ਮੈਂ ਆਪਣਾ, ਮੇਰਾ ਨਾਮ ਕੀ ਹੈ, ਮੈਂ ਕਿੱਥੋਂ ਬਿਲੋਂਗ ਕਰਦਾ ਹਾਂ ਔਰ ਮੈਨੂੰ ਕਿੰਨੇ ਸਾਲ ਹੋ ਗਏ ਆਪਣਾ ਟਰੱਕ ਟ੍ਰੇਲਰ ਚਲਾਉਂਦਿਆਂ ਨੂੰ।
ਮੈਡਮ, ਆਹ ਤੁਹਾਡਾ ਕਾਫੀ ਸੀਮਿੰਟ ਵਾਲਾ ਕੀਤਾ ਵਾ, ਇਹ ਆਮ ਤੌਰ ਤੇ ਕੱਚਾ ਹੁੰਦਾ ਇਹ।
ਬਿਲਕੁਲ ਜੀ, ਇਹ ਪੂਰਾ ਦਾ ਪੂਰਾ ਸੀਮੈਂਟਡ ਫਲੋਰ ਹੈ। ਅੱਠ ਏਕੜ ਦੇ ਵਿੱਚ ਪੂਰਾ ਦਾ ਪੂਰਾ ਇੰਸਟੀਚਿਊਟ ਬਣਿਆ ਹੋਇਆ ਹੈ। W S O campus ਅੱਠ ਏਕੜ 'ਚ ਬਣਿਆ ਹੋਇਆ, ਜਿੱਥੇ ਕਿ ਰੋਡ ਸਾਈਨ ਸਿਗਨਲਸ ਵੀ ਲੱਗੇ ਹੋਏ ਨੇ, then road ਮਾਰਕਿੰਗਸ ਵੀ ਕੀਤੀਆਂ ਹੋਈਆਂ ਨੇ।
ਜੀ
ਇੱਥੇ ਤੁਹਾਨੂੰ ਏਟ ਸ਼ੇਪ ਵੀ ਹੈ ਅਵੇਲੇਬਲ। Then ਆਪਣਾ ਜਿਹੜਾ ਸਰਵਿਸ ਰੋਡ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਜਾਣਾ, ਇਹ ਵੀ ਚੀਜ਼ਾਂ ਸਿਖਾਈਆਂ ਜਾਂਦੀਆਂ। Then ਉਸ ਤੋਂ ਬਾਅਦ ਇੱਥੇ ਤੁਸੀਂ ਦੇਖੋਗੇ ਦੋ ਤਰ੍ਹਾਂ ਦੇ ਬ੍ਰਿਜ ਵੀ ਬਣੇ ਹੋਏ ਨੇ ਕਿ ਬ੍ਰਿਜ ਦੇ ਉੱਤੇ ਤੁਸੀਂ ਜਾ ਕੇ ਕਿੱਦਾਂ ਆਪਣਾ ਗੱਡੀ ਨੂੰ ਮੂਵ ਕਰਨਾ, ਇਹ ਸਾਰੀਆਂ ਚੀਜ਼ਾਂ ਇੱਥੇ ਸਿਖਾਈਆਂ ਜਾਂਦੀਆਂ ਆ।
ਜੀ ਬਿਲਕੁਲ, ਬਹੁਤ ਵੱਡੀ ਗੱਲ ਆ। ਤੇ ਨਾਲ ਦੀਆਂ ਗੱਲਾਂ ਜਾਰੀ ਰਹਿਣਗੀਆਂ, ਆਪਾਂ ਉਹ ਵੀ ਦੇਖੀਏ ਜੀ ਸਿਮੂਲੇਟਰ।
ਜੀ ਬਿਲਕੁਲ, ਸਿਮੂਲੇਟਰ ਵੀ ਦੇਖਦੇ ਹਾਂ ਔਰ ਨਾਲ ਦੀ ਨਾਲ ਸਾਡੇ ਕੋਲ ਕੀ ਹੈ ਕਿ ਆਪਾਂ ਬੱਸ ਦੀ ਫੈਸਿਲਿਟੀ ਵੀ ਦਿੱਤੀ ਹੋਈ ਹੈ, ਟਰਾਂਸਪੋਰਟ ਫੈਸਿਲਿਟੀ, ਕਿਉਂਕਿ ਵਰਲਡ ਸਕਿੱਲਸ ਆਰਗੇਨਾਈਜੇਸ਼ਨ ਜਲੰਧਰ ਦੇ ਇੱਕ ਕਸਬੇ 'ਚ ਪੈਂਦਾ ਹੈ, ਪਤਾਰਾ ਪਿੰਡ ਦੇ ਵਿੱਚ।
ਹਾਂ, ਇਹ ਇਹ ਬੱਸ ਹੁਣ ਸਟੂਡੈਂਟਸ ਨੂੰ ਲੈ ਕੇ ਆਈ ਆ
ਜੀ ਬਿਲਕੁਲ, ਇਹ ਬੱਸ ਜਿਹੜੀ ਹੈ ਸਟੂਡੈਂਟਸ ਨੂੰ ਲੈ ਕੇ ਆਈ ਹੈ। ਇਹਨਾਂ ਦਾ ਹੁਣ ਸੈਕਿੰਡ ਬੈਚ ਸਟਾਰਟ ਹੋ ਗਿਆ ਹੈ ਤੇ ਇਹ ਸਾਰੇ ਸਟੂਡੈਂਟ ਕੋਈ ਰਾਮਾ ਮੰਡੀ ਚੌਂਕ ਤੋਂ ਆਇਆ, ਕੋਈ ਹੋਸਟਲ ਤੋਂ।
ਜੀ,
ਅਸੀਂ ਹੋਸਟਲ ਫੈਸਿਲਿਟੀ ਵੀ ਦਿੱਤੀ ਹੋਈ ਹੈ ਇੱਥੇ।
ਮਤਲਬ ਰਿਹਾਇਸ਼ ਦਾ ਪ੍ਰਬੰਧ ਹੈਗਾ
ਬਿਲਕੁਲ, ਕਈ ਕਈ ਕੈਂਡੀਡੇਟਸ ਇੱਦਾਂ ਦੇ ਆ ਜਿਹੜੇ ਕਿ ਬਿਲਕੁਲ ਜੀ ਬਿਲਕੁਲ
ਥੋੜਾ ਸੁੱਖ ਨਾਲ, ਸਟੂਡੈਂਟ ਬਹੁਤ ਆ ਹਨਾ, ਚੜ੍ਹਦੀ ਕਲਾ ਚ ਕੰਮ ਜਾਪਦਾ ਮੈਨੂੰ ਤੁਹਾਡਾ।
ਬਿਲਕੁਲ ਜੀ, ਸਟੂਡੈਂਟਸ ਮਤਲਬ ਰੱਬ ਦੀ ਕਿਰਪਾ ਆ ਕਿ
ਬਿਲਕੁਲ। ਇਹ ਇਹ ਪੰਜਾਬ ਤੋਂ ਹੀ ਆ ਜਾਂ ਬਾਹਰੋਂ ਵੀ ਨੇ? ਪੰਜਾਬ ਤੋਂ ਬਾਹਰ ਵੀ ਨੇ
ਨਹੀਂ ਨਹੀਂ, ਇਹ ਪੰਜਾਬ ਤੋਂ ਬਾਹਰ ਅਦਰ ਸਟੇਟਸ ਤੋਂ ਵੀ ਨੇ, ਜਿੱਦਾਂ ਕਿ ਤਮਿਲਨਾਡੂ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਰਾਜਸਥਾਨ, ਗੁਜਰਾਤ, ਅਲੱਗ-ਅਲੱਗ ਸਟੇਟਸ ਤੋਂ ਕੈਂਡੀਡੇਟਸ ਆਉਂਦੇ ਆ।
ਜੀ?
ਤੇ ਆਓ ਤੁਸੀਂ ਸਿਮੂਲੇਟਰ ਦੇਖੀਏ।
ਬਿਲਕੁਲ। ਹਾਂ, ਸਿਮੂਲੇਟਰ 'ਚ ਚੱਲਦੇ ਆ, ਆਜੋ ਵੀ ਇਧਰਲੇ ਪਾਸੇ ਦੇਖੀਏ। ਬੱਲੇ ਬੱਲੇ, ਆ ਬੈਠਾ ਬਾਈ ਕਰਾਂ। ਅੱਛਾ, ਇਹ ਚੀਜ਼ ਆ ਸਾਰਾ ਸਿਸਟਮ। ਇੱਧਰ ਭਰਾਵਾ ਕੇ ਦਿਖਾਈ ਮਾੜਾ ਜਿਹਾ। ਲੈ, ਇਹ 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 ਉਹਨਾਂ ਵਾਸਤੇ ਜ਼ਿਆਦਾ ਵੀ ਜਿਹਨੇ ਕਦੇ ਵੀ ਨਹੀਂ ਹੱਥ ਲਾਇਆ ਹੁੰਦਾ ਵੱਡੀ ਚੀਜ਼ ਨੂੰ, ਜਾਂ ਕਹਿ ਸਕਦਾ ਕਈ ਤਾਂ ਬੰਦੇ ਇਹੋ ਜਿਹੇ ਹੁੰਦੇ ਆ ਮੋਟਰਸਾਈਕਲ ਵੀ ਨਹੀਂ ਚਲਾਇਆ ਹੁੰਦਾ ਹਨਾ।
ਬਿਲਕੁਲ, ਜਿਨ੍ਹਾਂ ਨੇ ਕਦੀ ਮੋਟਰਸਾਈਕਲ ਨਹੀਂ ਚਲਾਇਆ ਜਾਂ ਫਿਰ ਐਲ ਐਮ ਵੀ ਗੱਡੀ ਹੀ ਚਲਾਈ ਹੈ, ਉਹਨਾਂ ਨੂੰ ਫਸਟ ਡੇ ਅਸੀਂ ਇਹਦੇ ਤੇ ਹੀ ਟ੍ਰੇਨਿੰਗ ਦਿੰਦੇ ਹਾਂ, ਤਾਂ ਕਿ ਉਹਨਾਂ ਨੂੰ ਕਮ ਸੇ ਕਮ ਕਲਚ, ਬ੍ਰੇਕ, ਆਪਣਾ ਗੇਅਰ, ਸਭ ਚੀਜ਼ਾਂ ਦਾ ਪਤਾ ਲੱਗ ਜੇ ਵੀ ਆਪਾਂ ਕਿੱਦਾਂ ਇਹਨਾਂ ਨੂੰ ਹੈਂਡਲ ਕਰਨਾ ਆ।
ਬਿਲਕੁਲ, ਤੇ ਉਹ ਸੈਟਿੰਗ ਪਤਾ ਲੱਗ ਜਾਂਦਾ ਵੀ ਕਿੱਥੇ ਜੇ ਕਲੱਚ ਛੱਡਣਾ ਕਰਨਾ, ਸਾਈਡ ਮਿਰਰ ਦੇਖਣਾ,
ਜੀ, ਗੇਅਰ ਦਾ ਕਿੰਨਾ ਕੁ ਘੁਮਾਉਣਾ ਆ, ਆਪਣਾ ਕਿੰਨਾ ਕੁ ਸ਼ਿਫਟਿੰਗ ਕਰਨੀ ਹੈ, then ਆਪਣਾ ਸਟੀਅਰਿੰਗ ਨੂੰ ਕਿੰਨਾ ਕੁ ਆਪਾਂ ਮੂਵ ਕਰਨਾ, ਉਹ ਸਾਰੀਆਂ ਚੀਜ਼ਾਂ ਇੱਥੇ ਆਰਾਮ ਨਾਲ ਬੱਚਾ ਸਿੱਖ ਲੈਂਦਾ ਆ।
ਸ਼ਿਫਟਿੰਗ। ਹੂੰ ਬਿਲਕੁਲ, ਬੰਦਾ ਤਾਂ ਜਦੋਂ ਲਗਾਤਾਰ ਦੇਖਦਾ ਹੀ ਲੱਗਦਾ ਜਿਵੇਂ ਰੋਡ ਤੇ ਹੀ ਜਾਂਦੇ ਹੁੰਦੇ ਆ
ਬਿਲਕੁਲ, ਜਿੱਦਾਂ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਜਿੱਦਾਂ ਜਿਹੜੇ ਬੱਚਿਆਂ ਨੇ ਆਇਲਸ ਕਰਕੇ ਬਾਹਰ ਜਾਣਾ ਹੁੰਦਾ ਆ, ਨਾਰਮਲੀ ਉਹਨਾਂ ਨੇ ਕਦੀ ਟਰੱਕ ਟ੍ਰੇਲਰ ਤਾਂ ਕੀ ਵੀ ਗੱਡੀ ਵੀ ਨਹੀਂ ਚਲਾਈ ਹੁੰਦੀ, ਉਹਨਾਂ ਦੇ ਲਈ ਇਹ ਬੈਸਟ ਚੀਜ਼ ਹੈ ਵੀ ਉਹਨਾਂ ਨੂੰ ਪਹਿਲੇ ਦਿਨ ਤੋਂ ਹੀ ਇੱਥੇ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਜੀ। ਬਿਲਕੁਲ।
ਟ੍ਰੇਨਿੰਗ ਲੈ ਕੇ ਫਿਰ ਜਦੋਂ ਉਹਨਾਂ ਨੇ ਬਾਹਰ ਜਾਣਾ ਹੁੰਦਾ ਹੈ ਤੇ ਉਸ ਤੋਂ ਬਾਅਦ ਤਦ ਤੱਕ ਉਹ ਪੱਕੇ ਹੋ ਜਾਂਦੇ ਆ।
ਹਾਂ, ਜਿਵੇਂ ਇੱਥੇ ਆ ਗਿਆ ਸੀ ਵੀ ਸਿਗਨਲ ਮਿਸ ਕਰ ਗਿਆ, ਸਿੱਧੇ ਹੀ ਦੱਬੀ ਤੁਰਿਆ ਹੁੰਦਾ ਸੀ ਬੰਦਾ, ਹਾਂ
ਬਿਲਕੁਲ, ਇੱਥੇ ਸਾਰੀ ਸਾਰੀ ਜੇ ਜੋ ਜੋ ਤੁਸੀਂ ਚੀਜ਼ਾਂ ਮਿਸ ਕਰਦੇ ਹੋ, ਸਾਰੀ ਸਾਰੀ ਆ ਜਾਣਗੀਆਂ।
ਉਦੋਂ ਹੀ ਆ ਜਾਣਾ।
ਮਤਲਬ ਔਰ ਤੁਸੀਂ ਸ਼ੀਸ਼ੇ ਦੇਖੋ, ਵਿਊ ਪ੍ਰੋਪਰ ਪਿੱਛੇ ਦਾ ਟੈਂਕਰ ਦਾ ਵਿਊ, ਇਹ ਟੈਂਕਰ ਜਾ ਰਿਹਾ ਇਸ ਟਾਈਮ ਤੇ, ਟੈਂਕਰ ਦਾ ਪ੍ਰੋਪਰ ਵਿਊ ਆ ਰਿਹਾ ਸਾਈਡ ਮਿਰਰਸ ਤੋਂ।
ਬਿਲਕੁਲ ਬਿਲਕੁਲ।
ਮਤਲਬ ਜੋ ਗੱਡੀ ਦੇ ਵਿੱਚ ਹੁੰਦਾ ਆ, ਸੇਮ ਉਹੀ ਫਰੰਟ ਦਿਖਾਇਆ ਗਿਆ ਆ।
ਹਾਂ ਜੀ, ਠੀਕ ਆ ਗੱਲ। ਮੈਂ ਦੇਖਿਆ ਉੱਥੇ ਨਾ ਸਿਗਨਲ ਆ ਗਿਆ ਸੀ, ਪਰ ਤੂੰ ਸਿਗਨਲ ਨਹੀਂ ਦਿੱਤਾ, ਇਹ ਗੱਲ
ਸਿਗਨਲ ਰੋਂਗ ਕ੍ਰਾਸ ਕਰ ਲਿਆ ਆ।
ਗਲਤ ਕਰ ਲਿਆ, ਮਤਲਬ ਟ੍ਰੇਨਿੰਗ ਚੱਲ ਰਹੀ ਆ ਹਜੇ।
ਸਹੀ ਆ ਨਾ ਗੱਲ ਜੀ? ਯਾਰ ਚੀਜ਼ ਤਾਂ ਚੰਗੀ ਆ। ਮੈਂ ਕਹਿੰਦਾ ਬੰਦਾ ਇਹਨਾਂ ਨਾ ਜਿਹਨੂੰ ਗੱਡੀ ਆਉਂਦੀ ਵੀ ਆ, ਲਾਇਸੈਂਸ ਹੈਗਾ ਵੀ ਆ, ਜੇ ਉਹ ਮੈਂ ਕਹਿੰਦਾ ਟ੍ਰੇਨਿੰਗ ਲੈ ਲਵੇ, ਉਹ ਆਰ ਟੀ ਆਈ ਨੂੰ ਵੀ, ਆਰ ਟੀ ਓ ਹੁੰਦਾ ਉਹਨੂੰ ਵੀ ਸਵਾਲ ਕਰ ਸਕਦਾ, ਤੂੰ ਮੈਨੂੰ ਰੋਕਿਆ ਕਿਹੜੇ ਹਿਸਾਬ ਨਾਲ?
ਜੀ, ਬਿਲਕੁਲ ਜੀ, ਬਿਲਕੁਲ। ਇਵਨ ਆਰਟ ਜੀ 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 ਜਿਹੜਾ ਸਾਡਾ ਇੰਸਟੀਚਿਊਟ ਹੈ ਵਰਲਡ ਸਕਿੱਲਸ ਆਰਗੇਨਾਈਜੇਸ਼ਨ, ਇਹ ਅਲੱਗ-ਅਲੱਗ ਅਦਾਰਿਆਂ ਤੋਂ ਅਪਰੂਵਡ ਹੈ, ਜਿੱਦਾਂ ਕਿ ਵਰਲਡ ਵਰਲਡ ਸਕਿੱਲਸ ਆਰਗੇਨਾਈਜੇਸ਼ਨ ਜਿਹੜਾ ਹੈ ਆਰ ਟੀ ਓ ਪੰਜਾਬ ਤੋਂ ਅਪਰੂਵਡ ਹੈ, then A S D C ਤੋਂ ਅਪਰੂਵਡ ਹੈ, ਐਨ ਐਸ ਡੀ ਸੀ ਤੋਂ ਅਪਰੂਵਡ ਹੈ, then ਤਕਾਮੋਲ ਸਾਊਦੀ ਅਰਬ ਤੋਂ ਅਪਰੂਵਡ ਹੈ, then ਜੀ ਜੀ ਇੰਟਰਨੈਸ਼ਨਲ ਸਰਟੀਫਿਕੇਸ਼ਨ ਹੈ ਵਰਲਡ ਸਕਿੱਲਸ ਆਰਗੇਨਾਈਜੇਸ਼ਨ ਤੋਂ, ਔਰ ਨਾਲ ਦੀ ਨਾਲ R T I T B U K ਤੋਂ ਅਪਰੂਵਡ ਹੈ ਵਰਲਡ ਸਕਿੱਲਸ ਆਰਗੇਨਾਈਜੇਸ਼ਨ।
ਕਾਨੂੰਨ ਦਾ ਪਤਾ ਹੋਵੇ। ਜੀ ਜੀ ਆਜੋ ਪ੍ਰਭ। ਅੱਛਾ ਜੀ ਜੀ ਹੂੰ ਉਹ ਤਾਂ ਬੜੀ ਵੱਡੀ ਗੱਲ ਆ ਜੀ ਜਿਹੜਾ ਤਕਾਮੂਲ ਵਾਲੀ ਹੈ ਨਾ। ਤੇ ਸਾਊਥ ਤੇ ਜਿਹੜੇ ਟੀਚਰ ਨੇ ਜੋ ਸਿਖਾਉਣ ਵਾਲੇ ਨੇ, ਉਹ ਟੈਕਨੀਸ਼ੀਅਨ ਕਿੱਥੋਂ ਨੇ?
ਦੇਖੋ, ਜਿਹੜੇ ਸਾਡੇ ਇੱਥੇ ਟ੍ਰੇਨਰਸ ਨੇ, ਅਲੱਗ-ਅਲੱਗ ਸਟੇਟਸ ਤੋਂ ਟ੍ਰੇਨਰਸ ਨੇ। ਕੋਈ ਟ੍ਰੇਨਰ ਜਿਹੜਾ ਹੈ ਉਹ ਹਰਿਆਣੇ ਤੋਂ ਇੱਥੇ ਹੈਗੇ ਆ, then ਜਿਹੜੇ ਇੱਥੇ ਪ੍ਰਿੰਸੀਪਲ ਨੇ ਉਹ ਮਿਸਟਰ ਵੀ ਐਸ ਕਨਨ, ਉਹ ਇੱਥੇ ਕੇਰਲਾ ਤੋਂ ਆਏ ਹੋਏ ਨੇ।
ਜੀ
ਅਲੱਗ-ਅਲੱਗ ਸਟੇਟਸ ਤੋਂ ਅਲੱਗ-ਅਲੱਗ ਤਰ੍ਹਾਂ ਦੇ ਸਟਾਫ ਇੱਥੇ ਹੈ ਔਰ ਸਾਰੇ ਸਾਰੇ ਸਟਾਫ ਇੰਟਰਨੈਸ਼ਨਲੀ ਐਕਸਪੀਰੀਅੰਸਡ ਨੇ, ਔਰ ਕੋਈ ਯੂਕੇ ਤੋਂ ਅਪਰੂਵਡ ਹੈ, then ਕੋਈ ਆਪਣਾ ਸਾਊਦੀ ਤੋਂ ਜਾਂ ਦੁਬਈ ਤੋਂ।
ਜੀ
ਇਸ ਤਰ੍ਹਾਂ ਇੰਟਰਨੈਸ਼ਨਲ ਐਕਸਪੀਰੀਅੰਸ ਵਾਲੇ ਆਪਣੇ ਸਟਾਫ ਇੱਥੇ ਰੱਖੇ ਹੋਏ ਆਪਾਂ।
ਇਹ ਬਹੁਤ ਵੱਡੀ ਗੱਲ ਆ, ਕਿਉਂਕਿ ਇੱਕ ਨਾ ਤਰ੍ਹਾਂ ਤਰ੍ਹਾਂ ਦੇ ਲੋਕ ਨੇ ਤੇ ਕੌਨਫੀਡੈਂਸ ਵੀ ਵੱਧਦਾ ਜਦੋਂ ਤੁਸੀਂ ਉਹਨਾਂ ਵੱਖ-ਵੱਖ ਕਹਿ ਸਕਦੇ ਆ ਕਿ ਸਟੇਟਸ ਦੇ ਲੋਕਾਂ 'ਚ ਰਹਿੰਦੇ ਹੋ ਜਾਂ ਲੈਂਗੁਏਜ ਉਹਨਾਂ ਦੀ ਵੱਖਰੀ ਹੁੰਦੀ ਆ ਥੋੜਾ ਆਪਸ, ਕਿਉਂਕਿ ਉੱਥੇ ਵੀ ਸਾਰੇ ਵੰਡ ਵੰਡ ਦੀ ਲੱਕੜੀ ਟੱਕਰਨੀ ਆ।
ਬਿਲਕੁਲ ਜੀ, ਬਿਲਕੁਲ। ਜਿੱਦਾਂ ਐਗਜ਼ਾਮਪਲ ਹੈ, ਅਗਰ ਤੁਸੀਂ ਦੁਬਈ ਜਾ ਰਹੇ ਹੋ ਇੱਥੋਂ, ਤੇ ਉੱਥੇ ਜਾ ਕੇ ਤੁਹਾਨੂੰ ਕੋਈ ਪਾਕਿਸਤਾਨੀ ਮਿਲਣਾ, ਕੋਈ ਨੇਪਾਲੀ ਮਿਲਣਾ, ਕੋਈ ਆਪਣਾ ਸਾਊਦੀ ਦਾ ਮਿਲਣਾ, ਕੋਈ ਆਪਣਾ ਤੁਹਾਨੂੰ ਮਿਲੇਗਾ ਸਾਊਥ ਇੰਡੀਅਨ।
ਹੂੰ
ਅਲੱਗ-ਅਲੱਗ ਤਰ੍ਹਾਂ ਦੇ ਕੈਂਡੀਡੇਟਸ ਉੱਥੇ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਲੋਕ ਮਿਲਣਗੇ।
ਬਿਲਕੁਲ। ਤੇ ਚਲੋ ਆਪਾਂ ਅੱਗੇ ਜਾ ਕੇ ਹੋਰ ਵੀ ਦੇਖਦੇ ਹਾਂ। ਮੈਮ ਇੱਧਰਲੇ ਪਾਸੇ ਫਿਰ ਆ ਫੋਰਕਲਿਫਟ ਵਾਲਾ ਸਾਰਾ ਆ ਗਿਆ ਸਿਸਟਮ
ਜੀ ਜੀ ਇਹ ਫੋਰਕਲਿਫਟ ਦਾ ਪੂਰਾ ਸੈਟਅਪ ਦਿੱਤਾ ਹੋਇਆ ਆ ਤੇ ਇੱਥੇ ਪ੍ਰੋਪਰ ਟ੍ਰੇਨਿੰਗ ਹੁੰਦੀ ਹੈ।
ਜੀ।
ਦਸ ਦਿਨ ਦਾ ਕੋਰਸ ਹੈ, ਸਿਰਫ ਦਸ ਦਿਨ ਦਾ।
ਸੱਤ ਸਰਫੀ
ਦਸ ਦਿਨ ਦੇ ਵਿੱਚ ਤੁਹਾਨੂੰ ਪ੍ਰੋਪਰ ਫੋਰਕਲਿਫਟ ਸਿਖਾਈ ਜਾਂਦੀ ਹੈ ਸਾਡੇ ਕੋਲ।
ਆਹ ਚੀਜ਼ ਦਰਸ਼ਕੋ ਕਰਿਓ ਗੌਰ, ਪ੍ਰਭੂ ਦਿਖਾਈ ਕਰਾਂ ਆ ਦਸਾਂ ਦਿਨਾਂ ਚ ਸਿੱਖ ਜੂ ਬੰਦਾ। ਤੇ ਪਰ ਇਹਦੇ ਫਾਇਦੇ ਬਹੁਤ ਆ, ਜਿਵੇਂ ਹੁਣ ਕਹਿ ਸਕਦੇ ਆ ਕਿ Amazon ਵਗੈਰਾ ਦੇ ਵਿੱਚ ਇਹਦੀਆਂ ਜੌਬਸ ਬਹੁਤ ਨੇ।
ਬਿਲਕੁਲ, ਦੇਸ਼ ਵਿਦੇਸ਼ ਦੋਨਾਂ ਦੇ ਵਿੱਚ ਇਹਦੀਆਂ ਬਹੁਤ ਸਾਰੀਆਂ ਜੌਬਸ ਨੇ। ਅਗਰ ਤੁਸੀਂ ਜੌਬ ਕਰਨੀ ਹੈ ਇਹਦੇ ਵਿੱਚ ਤਾਂ ਇੱਥੇ ਦਸ ਦਿਨਾਂ ਦੇ ਵਿੱਚ ਤੁਸੀਂ ਫੋਰਕਲਿਫਟ ਸਿੱਖੋ, ਸਿੱਖ ਕੇ ਦੇਸ਼ ਵਿਦੇਸ਼ ਵਿੱਚ ਆਪਣੀ ਜੌਬ ਦੀ ਜਿਹੜੀ ਪੱਕੀ ਗਰੰਟੀ ਲੈ ਸਕਦੇ ਆ, ਵੀ ਤੁਸੀਂ ਇੱਕ ਤਰ੍ਹਾਂ ਕਮਾਉਣ ਦੇ ਜੋਗੇ ਹੋ ਜਾਂਦੇ ਆ ਕਿ ਕੱਲ੍ਹ ਨੂੰ ਤੁਸੀਂ ਕਿਤ ਆਪਣੇ ਤੁਹਾਡੀ ਫੈਮਿਲੀ ਹੈ, ਤੁਸੀਂ ਖੁਦ ਹੋ, ਤੁਹਾਡੇ ਬੱਚਿਆਂ ਦੀ ਪੜ੍ਹਾਈ ਹੈ, ਤੁਹਾਨੂੰ ਉਹ ਚੀਜ਼ਾਂ ਦਾ ਫਿਕਰ ਨਹੀਂ ਰਹਿੰਦਾ।
ਬਿਲਕੁਲ
ਤੁਸੀਂ ਖੁਦ ਬ ਖੁਦ ਆਪਣੀ ਟ੍ਰੇਨਿੰਗ ਇੱਥੋਂ ਦਸ ਦਿਨਾਂ ਦੀ ਕਰਕੇ ਜੌਬ ਲੈ ਕੇ ਵਧੀਆ ਆਪਣਾ ਚਾਲੀ ਤੋਂ ਪੰਤਾਲੀ ਹਜ਼ਾਰ ਰੁਪਇਆ ਕਮਾ ਸਕਦੇ ਹੋ।
ਯਾਰ, ਜਦੋਂ ਤੁਹਾਡੇ ਹੱਥ ਦੇ ਵਿੱਚ ਗਾਉਣਾ ਨਾ, ਕਿਤੇ ਚਲੇ ਜਾਓ ਤੁਹਾਨੂੰ ਰੁਜ਼ਗਾਰ ਮਿਲ ਹੀ ਜਾਣਾ।
ਬਿਲਕੁਲ ਸਹੀ ਕਿਹਾ ਤੁਸੀਂ, ਕਿਤੇ ਵੀ ਚਲੇ ਜਾਓ।
ਤੇ ਆਜੋ ਇੱਧਰ ਪ੍ਰਭ, ਇੱਧਰ ਆਓ।
ਆਹ ਜਿਵੇਂ ਇਹ ਪਾਣੀ ਵਾਲੀਆਂ ਟੈਂਕੀਆਂ ਭਰ ਕੇ ਰੱਖੀਆਂ, ਆਹ ਡੱਬੇ ਜਿਹੇ ਅਲੱਗ ਤਰ੍ਹਾਂ ਦੇ, ਜਿਵੇਂ ਫਿਲਮ ਦੀ ਸ਼ੂਟਿੰਗ ਚੱਲਣੀ ਹੁੰਦੀ ਆ।
ਨਹੀਂ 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 ਜੀ, ਇਹਨਾਂ ਨੂੰ ਕਹਿੰਦੇ ਆ ਆਈ ਬੀ ਸੀ ਕੰਟੇਨਰਸ।
ਹਾਂ, ਅੱਛਾ
ਇਹਨਾਂ ਦੇ ਵਿੱਚ ਫਾਰਮਾਸਿਊਟੀਕਲ ਕੰਪਨੀਜ਼ ਜਿਹੜੀਆਂ ਆ, ਉਹ ਲਿਕੁਇਡ ਫਾਰਮ ਦੇ ਵਿੱਚ ਕੈਮੀਕਲਸ ਰੱਖਦੀਆਂ ਆ ਔਰ ਇਹਨਾਂ ਨੂੰ ਕਿੱਦਾਂ ਸੇਫਲੀ ਮੂਵ ਕਰਨਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ, ਬਹੁਤ ਰਿਸਕੀ ਜੌਬ ਹੈ, ਬਹੁਤ ਜ਼ਿਆਦਾ। ਅਗਰ ਇਹ ਕੈਮੀਕਲ ਉਲਟ ਗਿਆ ਤੇ ਉਹ ਪ੍ਰੋਪਰ ਜਿਹੜਾ ਡੈਮੇਜ ਹੋ ਜਾਏਗਾ, ਅੱਗ ਲੱਗ ਜਾਏਗੀ, ਕੁਝ ਵੀ ਹੋ ਸਕਦਾ ਆ।
ਅੱਛਾ,
ਔਰ ਇਹਨਾਂ ਨੂੰ ਸੇਫਲੀ ਕਿੱਦਾਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਸ਼ਿਫਟ ਕਰਨਾ, ਇਹ ਚੀਜ਼ਾਂ ਇੱਥੇ ਤੁਹਾਨੂੰ ਪ੍ਰੋਪਰਲੀ ਸਿਖਾਈਆਂ ਜਾਂਦੀਆਂ ਆ।
ਬਿਲਕੁਲ ਟ੍ਰੇਨਿੰਗ ਆ। ਮੈਨੂੰ ਦੂਰੋਂ ਜਦੋਂ ਪਹਿਲਾਂ ਆਇਆ ਨਾ, ਮੈਨੂੰ ਐਂ ਲੱਗਾ ਮੈਂ ਕਿ ਫਿਲਮ ਦੀ ਸ਼ੂਟਿੰਗ ਲਈ ਸੈੱਟ ਲਾਇਆ ਕਿਤੇ, ਪਰ ਇਹ ਟ੍ਰੇਨਿੰਗ ਦਾ ਹਿੱਸਾ।
ਇਹ ਬਿਲਕੁਲ ਟ੍ਰੇਨਿੰਗ ਦਾ ਹਿੱਸਾ ਆ ਇਹ
ਜਿਵੇਂ ਆਹ ਇਹਦੇ ਵਿੱਚ ਉਹਨਾਂ ਨੇ ਉਹ ਪਾ ਲੈਣੇ ਆ, ਹਾਂ ਫੋਰਕ ਪਾ ਲੈਣੇ ਆ, ਤੇ ਫਿਰ ਇਹਨੂੰ ਡਿੱਗਣ ਨਹੀਂ ਦੇਣਾ।
ਜੀ, ਫੋਰਕ। ਬਿਲਕੁਲ, ਇਹਨਾਂ ਨੂੰ ਮੂਵ ਕਰਨਾ, ਜਿਸ ਜਿੱਦਾਂ ਤੁਸੀਂ ਜਿੱਦਾਂ ਤੁਸੀਂ ਐਮਾਜ਼ੋਨ ਦੀ ਗੱਲ ਕੀਤੀ ਆ, ਵੇਅਰ ਹਾਊਸ ਦੇ ਵਿੱਚ ਸਮਾਨ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਰੈਕ ਸਿਸਟਮ ਹੁੰਦਾ ਆ, ਉੱਥੇ ਕਿੱਦਾਂ ਸ਼ਿਫਟ ਕਰਨਾ, ਇਹ ਸਿਖਾਇਆ ਜਾਂਦਾ।
ਡਰਾਮਾ ਹਨਾ।
ਹੁਣ ਤੁਸੀਂ ਦੇਖ ਰਹੇ ਹੋ ਇੱਥੇ ਇੱਕ first floor, second floor, third floor, ਤੁਸੀਂ ਦੇਖ ਰਹੇ ਹੋ ਕਿੰਨਾ ਉੱਚੀ ਤੱਕ ਸਮਾਨ ਰੱਖਣਾ ਹੁੰਦਾ ਵੇਅਰ ਹਾਊਸ ਦੇ ਵਿੱਚ, ਉਹ ਸਾਰਾ ਸੈਟਅਪ ਇੱਥੇ ਦਿੱਤਾ ਗਿਆ ਆ।
ਹੂੰ ਬਿਲਕੁਲ ਯਾਰ, ਮੈਂ ਤੁਹਾਨੂੰ ਦੱਸ ਦਿੰਦਾ ਵੀ ਪੂਰੇ ਸਚਿਆਰੇ ਬਣਾ ਦੇਣਗੇ ਇਹ। ਜਿਵੇਂ ਘਰ 'ਚ ਨਹੀਂ ਬੁੜੀਆਂ ਅੱਗੇ ਟੀਨ ਲਾ ਭਾਂਡੇ ਚਿਣਦੇ ਹੁੰਦੇ ਸੀ, ਗਲਾਸ ਤਾਂ ਠਾਂ ਵੀ ਕਿਤੇ ਡਿੱਗ ਨਾ ਪੈਣ, ਉਹ ਸਾਰਾ ਕੁਝ ਸਚਿਆਰਿਆਂ ਬਣ ਬਣਾ ਦੇਣਗੇ। ਕਿਉਂ ਜੀ, ਇਦਾਂ ਹੀ ਆ ਗੱਲ?
ਬਿਲਕੁਲ ਜੀ, ਬਿਲਕੁਲ। ਜਿਹੜੇ ਇਵਨ ਸਾਡੇ ਜਿਹੜੇ ਇੱਥੇ ਦੇ ਇੰਸਟ੍ਰਕਟਰ ਨੇ, ਉਹ R T I T B U K ਤੋਂ ਅਪਰੂਵਡ ਨੇ, ਸਰਟੀਫਾਈਡ ਨੇ ਔਰ ਐਨ ਐਸ ਡੀ ਏ ਤੋਂ ਅਪਰੂਵਡ ਨੇ ਔਰ ਪ੍ਰੋਪਰ ਤੁਹਾਨੂੰ ਦਸ ਡੇਜ਼ ਦੇ ਵਿੱਚ ਫੋਰਕਲਿਫਟ ਦੀ ਟ੍ਰੇਨਿੰਗ ਦਿੰਦੇ ਨੇ।
ਸਚਿਆਰਾ। ਅੱਛਾ,
ਟ੍ਰੇਨਿੰਗ ਦੇ ਵਿੱਚ ਇੰਨਾ ਕੁ ਵਧੀਆ ਉਹ ਤੁਹਾਨੂੰ ਗਾਈਡ ਕਰਦੇ ਨੇ ਕਿ ਕੱਲ੍ਹ ਨੂੰ ਤੁਹਾਨੂੰ ਜਿੱਥੇ ਵੀ ਤੁਸੀਂ ਕੰਮ ਕਰੋਗੇ, ਉੱਥੇ ਤੁਹਾਨੂੰ ਫਾਇਦਾ ਹੋਏਗਾ।
ਬਿਲਕੁਲ। ਉਹ ਦੇਖ ਲਓ ਉਧਰ ਚੱਕਰ ਚਲਾਈ ਤੁਰੇ, ਨਵੇਂ ਆ ਜੀ ਉਹ?
ਬਿਲਕੁਲ, ਇਹਨਾਂ ਨੂੰ ਹਲੇ ਚਾਰ ਚਾਰ ਦਿਨ ਹੋਏ ਨੇ ਇੱਥੇ ਟ੍ਰੇਨਿੰਗ ਕਰਦਿਆਂ ਨੂੰ
ਹਾਂ ਬਿਲਕੁਲ।
ਤੇ ਦੇਖੋ ਕਿੰਨਾ ਸੇਫਲੀ ਉਹ ਮੂਵ ਕਰ ਰਹੇ ਕਰ ਰਹੇ ਨੇ ਕੌਨਫੀਡੈਂਸ ਦੇ ਨਾਲ।
ਹੂੰ, ਮਸ਼ੀਨਾਂ ਵੀ ਨਵੀਆਂ ਤੁਹਾਡੀਆਂ ਹਨਾ, ਇਹ ਵੀ ਵੱਡੀ ਗੱਲ ਆ।
ਬਿਲਕੁਲ ਜੀ, ਇਹ ਵੀ ਦੋਨੋਂ ਮਸ਼ੀਨਾਂ ਨਵੀਆਂ ਹੈ ਸਾਡੀਆਂ, ਇੱਕ ਇਲੈਕਟ੍ਰੋਨਿਕ ਹੈ ਔਰ ਦੂਸਰੀ ਡੀਜ਼ਲ ਹੈ।
ਇਹ ਹੂੰ ਬਿਲਕੁਲ।
ਦੋਨੋਂ ਮਸ਼ੀਨਾਂ ਦੀ ਟ੍ਰੇਨਿੰਗ ਇੱਥੇ ਦਿੱਤੀ ਜਾਂਦੀ ਹੈ।
ਚੱਲ ਵੀ ਚੱਲ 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 ਕੇਰਾਂ। ਹਾਂ, ਉਹ ਰਾਇ ਦੇ ਰਿਹਾ ਵੀ ਮਕੈਨਿਕ ਟ੍ਰੇਨਰ। ਹਾਂ ਚਲੋ ਅੱਗੇ ਜਾ ਕੇ ਦੇਖੀ। ਆਜੋ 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 ਆਜੋ, ਦੇਖੀ ਤਾਂ ਸਹੀ।
ਬਿਲਕੁਲ ਬਿਲਕੁਲ, ਆਓ ਤੁਸੀਂ।
ਆਪਾਂ ਫਿਰ ਜੀ ਸਿੱਖ ਲਈਏ ਆਏ ਜਿੰਨੀ ਕੁ ਸਿੱਖ ਹੁੰਦੀ ਆ। ਚੱਲ ਵੀ। ਤੇ ਇਹ ਟ੍ਰੇਨਰ ਕਿੱਥੋਂ ਨੇ ਵੀਰ ਜੀ ਹੁਣੀ?
ਦੇਖੋ, ਇਹ ਨੇ ਆਪਣਾ, ਇਹਨਾਂ ਨੇ R T I T B U K ਤੋਂ ਸਰਟੀਫਾਈਡ ਨੇ ਔਰ ਆਸਟ੍ਰੇਲੀਆ ਦਸ ਸਾਲ ਇਹਨਾਂ ਨੇ ਕੰਮ ਕੀਤਾ ਹੋਇਆ ਐਜ਼ ਅ ਟ੍ਰੇਨਰ ਇੰਸਟ੍ਰਕਟਰ।
ਕਮਾਲ ਆ ਵੀ ਗੱਲ। ਮੈਂ ਤੁਹਾਨੂੰ ਹੋਰ ਵੀ ਗੱਲ ਦੱਸ ਦਿੰਦਾ, ਰੁਜ਼ਗਾਰ ਆਪਣੇ ਦੇਸ਼ 'ਚ ਵੀ ਬਹੁਤ ਆ ਹਨਾ, ਬਸ ਹੁਨਰ ਹੋਵੇ ਹੱਥ 'ਚ ਤੁਹਾਡਾ।
ਬਿਲਕੁਲ ਜੀ।
ਹੁਣ ਆਹ ਬਾਈ ਜੀ ਹੁਣੀ ਆਸਟ੍ਰੇਲੀਆ ਤੋਂ ਹੀ ਆ, ਤੇ ਇਹਦਾ ਮਤਲਬ ਰੁਜ਼ਗਾਰ ਤਾਂ ਹੈਗਾ ਇੱਥੇ।
ਜੀ
ਆਹ ਲੈ, ਮੰਗਲ ਗ੍ਰਹਿ ਤੇ ਪਹੁੰਚ ਗਿਆ, ਕੰਮ ਸਕਸੈਸਫੁਲ ਆ ਵੀ।
ਚੱਕ।
ਜਿੱਦਾਂ ਤੁਹਾਨੂੰ ਇੱਥੇ ਜਿਹੜੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉਹ high level, eye level, ground level, hydraulic level, ਉਹਦੇ ਅਕੋਰਡਿੰਗਲੀ ਦਿੱਤੀ ਜਾਂਦੀ ਹੈ।
ਹਾਂ, ਮਤਲਬ ਚੀਜ਼ ਕਿਤੇ ਵੀ ਪਈ ਆ, ਉਹਨੂੰ ਹੈਂਡਲ ਕਰਨਾ ਬੰਦਾ ਸਿੱਖ ਜਾਂਦਾ।
ਬਿਲਕੁਲ।
ਕਿਉਂ ਵੀਰ ਜੀ, ਇਹ ਗੱਲ? ਹਾਂ, ਇਹ ਵੱਡੀ ਗੱਲ ਆ। ਤੇ ਹਾਂਜੀ,
ਦੇਖੋ, ਵੇਅਰ ਹਾਊਸ ਦੇ ਵਿੱਚ ਕਰੋੜਾਂ ਦਾ ਮਟੀਰੀਅਲ ਹੁੰਦਾ ਆ, ਉਹਨੂੰ ਤੁਸੀਂ ਸੇਫਲੀ ਕਿੱਦਾਂ ਮੂਵ ਕਰਨਾ ਆ, ਉਹਨੂੰ ਕਿੱਥਾਂ ਸੇਫਲੀ ਤੁਸੀਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਕੈਰੀ ਕਰਨਾ ਆ, ਇਹ ਚੀਜ਼ਾਂ ਇੱਥੇ ਤੁਹਾਨੂੰ ਪ੍ਰੋਪਰਲੀ ਸਿਖਾਈਆਂ ਜਾਂਦੀਆਂ ਦਸ ਦਿਨਾਂ ਦੇ ਵਿੱਚ।
ਇੱਕ ਮੈਂ ਦਰਸ਼ਕਾਂ ਨੂੰ ਦੱਸ ਦਿਆਂ, ਬਹੁਤਿਆਂ ਦੇ ਕਮੈਂਟ ਇਹ ਆਉਣਗੇ, ਯਾਰ ਇਹ ਕਿੱਡੀ ਕੁ ਚੀਜ਼ ਆ ਵੀ ਮਸ਼ੀਨ ਹੀ ਆ, ਗੇਅਰ ਪਾਉਣ ਤੇ ਲੈ ਜਾਣਾ।
ਬਿਲਕੁਲ।
ਪਰ ਮਸ਼ੀਨ ਦੀ ਮਹੱਤਤਾ ਨਹੀਂ, ਮਸ਼ੀਨ ਤੇ ਜਿਹੜਾ ਸਮਾਨ ਲੱਦ ਕੇ ਦੂਜੇ ਥਾਂ ਰੱਖਣਾ ਵਾ, ਉਹ ਸਮਾਨ ਕਿੰਨਾ ਖਤਰਨਾਕ ਆ ਤੇ ਕਿੰਨਾ ਵਧੀਆ ਜਾਂ ਕਿੰਨਾ ਕੀਮਤੀ ਆ, ਮਾਇਨੇ ਨਹੀਂ ਉਸ ਚੀਜ਼ ਦੇ ਆ ਵੀ ਉਹਨੂੰ ਸਹੀ ਅੰਜਾਮ ਕਿਵੇਂ ਦੇਣਾ। ਕਿਉਂ ਜੀ?
ਬਿਲਕੁਲ। ਇੱਕ ਤਾਂ ਵੇਅਰ ਹਾਊਸ ਦੇ ਵਿੱਚ ਸਪੇਸ ਤੁਸੀਂ ਵੀ ਦੇਖੀ ਹੋਏਗੀ ਕਿੰਨੀ ਛੋਟੀ ਸਪੇਸ ਹੁੰਦੀ ਹੈ, ਔਰ ਛੋਟੀ ਸਪੇਸ ਦੇ ਵਿੱਚ ਰੈਕ ਦੇ ਵਿੱਚ ਕਿਸ ਤਰ੍ਹਾਂ ਇੱਕ ਜਗ੍ਹਾ, ਦੋ ਜਗ੍ਹਾ, ਤੀਜੀ ਜਗ੍ਹਾ ਰੈਕ ਸਿਸਟਮ ਲੱਗਾ ਹੁੰਦਾ ਹੈ, ਔਰ ਤੁਸੀਂ ਬਾਈ ਚਾਂਸ, ਬਾਈ ਮਿਸਟੇਕ ਇੱਕ ਰੈਕ ਨੂੰ ਹਿਲਾ ਦਿੱਤਾ ਹਲਕਾ ਜਿਹਾ, ਔਰ ਪੂਰਾ, ਬਿਲਕੁਲ, ਬਾਕੀ ਸਾਰੇ ਰੈਕ ਡਿੱਗ ਜਾਣਗੇ, ਮਤਲਬ ਉਹ ਕਰੋੜਾਂ ਦਾ ਨੁਕਸਾਨ ਹੋਏਗਾ ਤੁਹਾਡਾ।
ਹਾਂਜੀ, ਉਹ ਦੂਰ ਤੱਕ ਡਿੱਗਦੇ ਹੀ ਜਾਣੇ ਆ। ਬਿਲਕੁਲ, ਜ਼ਿੰਮੇਵਾਰੀ ਵੀ ਆ ਤੇ ਫਿਰ ਟ੍ਰੇਨਿੰਗ ਤਾਂ ਹੋਣੀ ਚਾਹੀਦੀ ਹੈ ਨਾ ਬੇਸਿਕ ਕਿਵੇਂ ਆ, ਹਨਾ ਜੀ?
ਬਿਲਕੁਲ, ਇਸੇ ਲਈ ਇੱਥੇ ਤੁਹਾਨੂੰ ਪ੍ਰੋਪਰ ਟ੍ਰੇਨਿੰਗ ਦਿੱਤੀ ਜਾਂਦੀ ਹੈ ਦਸ ਦਿਨ ਦੇ ਵਿੱਚ।
ਜਿਵੇਂ ਆਹ ਦੀ ਆਜੋ ਭਰਾਵੋ ਇੱਧਰ ਆਓ, ਆਹ ਜਿਵੇਂ ਇਹਨਾਂ ਨੇ ਕੋਨਾਂ ਦਿੱਤੀਆਂ ਹੋਈਆਂ ਤੇ ਵਿੱਚ ਦੀ ਨਿਗਾਹ ਕੇ, ਹਨਾ?
ਜੀ।
ਬਿਲਕੁਲ, ਜਦੋਂ ਮਾਲ ਦੇ ਵਿੱਚ ਹੀ ਆਪਾਂ ਸ਼ਾਪਿੰਗ ਕਰਦੇ ਆ, ਸਮਾਨ ਲੱਦੀ ਜਾਂਦੇ ਹੁੰਦੇ, ਰੱਖੀ ਜਾਂਦੇ ਆ, ਉਹ ਸਾਰਾ ਸਿਸਟਮ ਆ ਲੈ।
ਬਿਲਕੁਲ, ਉਹੀ ਚੀਜ਼ਾਂ ਇੱਥੇ ਤੁਹਾਨੂੰ ਪਰਫੈਕਟਲੀ ਕੀਤੀਆਂ ਜਾਂਦੀਆਂ ਹੈ, ਸਿਖਾਈਆਂ ਜਾਂਦੀਆਂ ਨੇ।
ਬਿਲਕੁਲ, ਆਹ ਬੈਕ ਲਈ ਜਾਂਦਾ। ਠੀਕ ਆ ਗੱਲਬਾਤ ਬਈ। ਤੇ ਆਪਾਂ ਮੈਮ ਚੱਲੀਏ ਅਗਲੇ ਪਾਸੇ, ਹੋਰ ਵੀ ਦੇਖੀਏ। ਇਹ ਵੀ ਕਮਾਲ, ਇਹ ਦਸਾਂ ਦਿਨਾਂ ਚ ਸਿੱਖ ਜਾਂਗੇ ਸਿਰਫ?
ਜੀ ਜੀ ਜੀ, ਆਓ। ਬਿਲਕੁਲ ਜੀ, ਦਸ ਦਿਨਾਂ ਦੇ ਵਿੱਚ ਸਿੱਖ ਕੇ ਤੁਸੀਂ ਆਪਣਾ ਕੋਈ ਨਾ ਕੋਈ ਜਿਹੜਾ ਕੰਮ ਉਹ ਸਟਾਰਟ ਕਰ ਸਕਦੇ ਹੋ।
ਯਾਰ ਚਾਰ ਪੈਸੇ ਬਣਾਉਣ ਜੋਗੇ ਹੋ ਜਾਓਗੇ, ਗੱਲ ਇੱਥੇ ਆ। ਜੇ ਇੱਥੇ ਹੋ ਤਾਂ ਇੱਥੇ ਕਮਾ ਲੋਗੇ, ਜੇ ਬਾਹਰ ਕਿਤੇ ਗਏ ਤਾਂ ਉੱਥੇ ਵੀ ਕਮਾ ਲੋਗੇ। ਹੱਥ 'ਚ ਹੁਨਰ ਹੋਵੇ, ਗੱਲ ਇੱਥੇ ਮੁੱਕਦੀ ਆ।
ਬਿਲਕੁਲ ਜੀ।
ਆਹਾ ਸਮਾਨ ਇੰਨਾ
ਇਹ ਸਾਰਾ ਸਮਾਨ ਟ੍ਰੇਨਿੰਗਸ ਲਈ ਰੱਖਿਆ ਹੋਇਆ ਹੈ ਕਿ ਉਹਨਾਂ ਨੂੰ ਦੱਸਣ ਲਈ ਵੀ ਇਹ ਕਿਹੜੀ ਚੀਜ਼ ਹੈ, ਕਿਸ ਕੰਮ ਆਉਂਦੀ ਹੈ।
ਮੰਨ ਕੇ ਚੱਲੋ ਕਿਸੇ ਨੇ ਅੱਗ ਬੁਝਾਊ ਯੰਤਰ ਆ, ਇਹ ਵਰਤਣਾ ਹੀ ਨਹੀਂ ਆਉਂਦਾ, ਹਨਾ? ਕਿਉਂਕਿ ਆਪਣੇ ਵਰਤੇ ਹੀ ਕਿਸੇ ਨੇ ਨਹੀਂ ਹੁੰਦਾ।
ਬਿਲਕੁਲ। ਨਹੀਂ, ਕਿਸੇ ਨੇ ਨਹੀਂ ਵਰਤਿਆ ਹੁੰਦਾ, ਔਰ ਇਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਵੀ ਇਹ ਯੂਜ਼ ਕਿੱਦਾਂ ਹੋਣਾ ਹੈ ਔਰ ਇਹ ਐਕਸਪਾਇਰ ਹੈ ਜਾਂ ਫਿਰ ਇਹ ਵੈਲਿਡ ਹੈ। ਇਹ ਸਾਰੀਆਂ ਚੀਜ਼ਾਂ ਇੱਥੇ ਦੱਸੀਆਂ ਜਾਂਦੀਆਂ ਆ।
ਹਾਂ ਬਿਲਕੁਲ, ਆਹ ਸਾਰੀਆਂ ਚੀਜ਼ਾਂ ਆਈਆਂ। ਆਜੋ ਆਜੋ ਪ੍ਰਭ, ਇਹ ਟਰੱਕ ਨਾਲ ਰਿਲੇਟਡ ਜਾਂ ਕਹਿ ਸਕਦਾ ਕਿ ਬੇਸਿਕ ਚੀਜ਼ਾਂ,
ਇਹ ਸਾਰੀਆਂ ਟਰੱਕ ਦੇ ਨਾਲ ਰਿਲੇਟਡ ਸਭ ਦੀਆਂ ਸਭ ਚੀਜ਼ਾਂ ਨੇ, ਟੈਕ ਜੀ, ਟੈਕਨੀਕਲ ਚੀਜ਼ਾਂ ਨੇ, engine oil, oil filter, then brake and clutch fuel, ਸਾਰੇ ਤਰ੍ਹਾਂ ਦੀਆਂ ਚੀਜ਼ਾਂ ਇੱਥੇ ਦਿਖਾਈਆਂ ਗਈਆਂ ਆ।
ਏਅਰ ਫਿਲਟਰ। ਬਿਲਕੁਲ ਬਿਲਕੁਲ, ਆ ਪੱਖਾ ਪੁੱਖਾ ਹੋ ਗਿਆ ਨਾ, ਰੇਡੀਏਟਰ ਫੈਨ ਹੋ ਗਿਆ, ਆ ਸਾਰਾ ਕੁਝ। ਸੇਫਟੀ ਸ਼ੂ ਕਿਹੜੇ ਹੁੰਦੇ ਆ, ਕਈ ਤਾਂ ਆਪਣੇ ਦੂਜੇ ਪਾ ਲੈਂਦੇ ਆ, ਹਨਾ? ਤੇ ਸਾਰੀਆਂ ਚੀਜ਼ਾਂ ਦੀ ਤਿਆਰੀ।
ਬਿਲਕੁਲ। ਸਾਰੀ ਦੀ ਸਾਰੀ ਚੀਜ਼ਾਂ, ਇੱਦਾਂ ਦਾ ਕੋਈ ਤੇ ਤੁਸੀਂ ਇੰਸਟੀਚਿਊਟ ਨਹੀਂ ਦੇਖਿਆ ਹੋਵੇਗਾ ਡਰਾਈਵਿੰਗ ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਦੀ ਵੀ ਨੌਲੇਜ ਤੁਹਾਨੂੰ ਦੇਵੇ। ਤੇ ਇੱਥੇ ਵਰਲਡ ਸਕਿੱਲਸ ਆਰਗੇਨਾਈਜੇਸ਼ਨ 'ਚ ਤੁਹਾਨੂੰ ਸਾਰੀ ਸਾਰੀ ਇਨਫੋਰਮੇਸ਼ਨ, ਟੈਕਨੀਕਲ ਨੌਲੇਜ ਦਿੱਤੀ ਜਾਂਦੀ ਹੈ।
ਬਿਲਕੁਲ।
ਥਿਓਰੈਟੀਕਲ ਕਲਾਸਿਸ ਰਹਿੰਦੀਆਂ, ਪ੍ਰੈਕਟੀਕਲ ਕਲਾਸਿਸ ਰਹਿੰਦੀਆਂ, ਨਾਲ ਦੀ ਨਾਲ ਪਰਸਨੈਲਿਟੀ ਡਿਵੈਲਪਮੈਂਟ ਦੀ ਕਲਾਸਿਸ ਰਹਿੰਦੀਆਂ, ਟੈਕਨੀਕਲ ਨੌਲੇਜ ਰਹਿੰਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਮਟੀਰੀਅਲ ਪੂਰਾ ਪਿਆ ਹੋਇਆ ਹੈ। ਸਾਡੇ ਟ੍ਰੇਨਰ ਜਿਹੜੇ ਆ ਤੁਹਾਨੂੰ ਬੈਲਟ ਕਿੱਦਾਂ ਤੁਸੀਂ ਟਾਈ ਕਰਨੀ ਹੈ, ਸੰਗਲ ਕਿਸ ਤਰ੍ਹਾਂ ਬੈਲਟ ਲਗਾਣੇ ਆ ਕੰਟੇਨਰ ਦੇ ਉੱਤੇ, ਸਮਾਨ ਰੱਖ ਕੇ ਸਮਾਨ ਨੂੰ ਕਿੱਦਾਂ ਕੈਰੀ ਕਰਨਾ, ਉਹ ਸਾਰੀਆਂ ਚੀਜ਼ਾਂ ਇੱਥੇ ਸਿਖਾਈਆਂ ਜਾਂਦੀਆਂ।
ਹੂੰ ਹਾਂ, ਇਹ ਨਹੀਂ ਗਾ ਵੀ ਇਹ ਨਹੀਂ ਗਾ ਵੀ ਤਰਪਾਲ ਉੱਡਦਾ ਜਾਊਗਾ ਤੁਹਾਡਾ।
ਬਿਲਕੁਲ ਜੀ।
ਇਹ ਸਾਰੀਆਂ ਚੀਜ਼ਾਂ ਦਾ ਕੰਮ ਆਉਣ ਵਾਲੀਆਂ ਚੀਜ਼ਾਂ। ਤੇ ਆਪਾਂ ਅੱਗੇ ਹੋਰ ਵੀ ਰਹਿੰਦੇ ਦੇਖਣ ਵਾਲਾ, ਚਲੋ ਉਧਰ ਚੱਲਦੇ ਆਂ, ਆਜੋ।
ਬਿਲਕੁਲ, ਆਓ ਤੁਹਾਨੂੰ ਮੈਂ ਦਿਖਾਵਾਂ।
ਮੈਮ, ਇਹ ਕਾਦੇ ਵਾਸਤੇ ਜੀ? ਲੈਬ ਕਾਦੇ ਵਾਸਤੇ ਆ?
ਇਹ ਸਾਡੀ ਸੀਬੀਟੀ ਲੈਬ ਆ, ਕੰਪਿਊਟਰ ਬੇਸਡ ਟੈਸਟ ਹੁੰਦਾ ਹੈ ਇੱਥੇ, ਔਰ ਇੱਥੇ ਜਿਹੜੇ ਵੀ ਕੈਮਰੇ ਲੱਗੇ ਨੇ ਉਹ ਸਾਰੇ ਦੇ ਸਾਰੇ ਸਾਊਦੀ ਦੇ ਵਿੱਚ ਲਾਈਵ ਨੇ।
ਜੀ
ਜਿਹੜਾ ਵੀ ਟੈਸਟ ਐਸਬੀਪੀ ਦਾ ਟੈਸਟ ਹੁੰਦਾ ਇੱਥੇ ਹੁੰਦਾ ਹੈ ਔਰ ਉਹਦਾ ਟੈਸਟ ਦਾ ਜਿਹੜਾ ਰਿਜ਼ਲਟ ਹੈ ਤੁਹਾਨੂੰ ਡਾਇਰੈਕਟ ਮਿਲ ਜਾਂਦਾ ਤੁਹਾਡੀ ਮੇਲ ਦੇ ਉੱਤੇ।
ਜੀ
ਔਰ ਜੇ ਤੁਸੀਂ ਸਾਊਦੀ ਦੇ ਵਿੱਚ ਜਾਣਾ ਚਾਹੁੰਦੇ ਹੋ, ਤੁਹਾਡਾ ਟ੍ਰੇਡ ਅੱਠ ਟ੍ਰੇਡਸ ਦੇ ਵਿੱਚੋਂ ਹੈ। ਸਾਡੂ ਜਿਹੜੀ ਵਰਲਡ ਸਕਿੱਲਸ ਆਰਗੇਨਾਈਜੇਸ਼ਨ ਦੀ ਐਫੀਲੀਏਸ਼ਨ ਹੈ ਅੱਠ ਟ੍ਰੇਡਸ ਦੀ ਹੈ ਇੱਥੇ। ਅਗਰ ਤੁਸੀਂ ਟਰੱਕ, ਟ੍ਰੇਲਰ, ਬੱਸ, ਟਿੱਪਰ ਦਾ ਕੋਈ ਆਪਣਾ ਟ੍ਰੇਡ ਟੈਸਟ ਕਰਵਾਉਣਾ ਚਾਹੁੰਦੇ ਹੋ, ਇੱਥੇ ਵਰਲਡ ਸਕਿੱਲਸ ਆਰਗੇਨਾਈਜੇਸ਼ਨ 'ਚ ਆ ਕੇ ਕਰਵਾ ਸਕਦੇ ਹੋ।
ਬਿਲਕੁਲ, ਮਤਲਬ ਸਿੱਧਾ ਸੰਪਰਕ ਸਾਊਦੀ ਨਾਲ ਰਹਿੰਦਾ।
ਬਿਲਕੁਲ, ਇਹਨਾਂ ਕੈਮਰਿਆਂ ਦਾ ਸਿੱਧਾ ਇੰਡੀਆ ਦੇ ਵਿੱਚ ਇਹ ਕੈਮਰੇ ਨੇ, ਪੰਜਾਬ ਦੇ ਵਿੱਚ ਵਰਲਡ ਸਕਿੱਲਸ ਆਰਗੇਨਾਈਜੇਸ਼ਨ 'ਚ ਕੈਮਰੇ ਲੱਗੇ ਹੋਏ ਨੇ ਔਰ ਇਹਨਾਂ ਦਾ ਲਾਈਵ ਜਿਹੜਾ ਵਿਊ ਸਾਊਦੀ ਦੇ ਵਿੱਚ ਚੱਲਦਾ ਆ ਤਕਾਮੋਲ ਦੇ ਵਿੱਚ।
ਦਰਸ਼ਕੋ, ਇਸ ਵਕਤ ਆਪਾਂ ਪਿੰਡ ਪਤਾਰਾ ਜਲੰਧਰ ਦੇ ਕੋਲ ਪਹੁੰਚੇ ਹੋਏ ਸੀ। ਸੰਪਰਕ ਕਰ ਸਕਦੇ ਹੋ ਵਰਲਡ ਸਕਿੱਲ ਆਰਗੇਨਾਈਜੇਸ਼ਨ। ਬਹੁਤ ਸਾਰੇ ਸਵਾਲ ਤੁਹਾਡੇ ਮਨਾਂ 'ਚ ਹੋਣਗੇ ਭਾਈ, ਉਹ ਕਿਵੇਂ ਹੱਲ ਹੋਣਗੇ, ਉਹ ਇਹ ਆਪੇ ਹੱਲ ਕਰਨਗੇ। ਤੇ ਫੋਨ ਲਾ ਲਿਓ ਇਹਨਾਂ ਨੂੰ, ਨੰਬਰ ਮੈਂ ਪਾ ਦੂੰਗਾ, ਸਾਰੀ ਜਾਣਕਾਰੀ ਤੁਹਾਨੂੰ ਮਿਲ ਜਾਣੀ ਹੈ। ਬਹੁਤ ਵੱਡਾ ਕੈਂਪਸ ਜ਼ੋਨ ਹੈ ਇਹਨਾਂ ਦਾ, ਉੱਥੇ ਤੁਸੀਂ ਆ ਸਕਦੇ ਹੋ, ਵਿਜ਼ਿਟ ਕਰਿਓ। ਕਿਉਂ ਜੀ, ਇੱਦਾਂ ਹੀ ਆ ਗੱਲ, ਕੋਈ ਰਹਿ ਤਾਂ ਨਹੀਂ ਗਈ ਗੱਲ?
ਨਹੀਂ ਨਹੀਂ ਜੀ, thank you ਜੀ, ਤੁਸੀਂ ਆਏ, ਸਾਡਾ ਕੈਂਪਸ ਵਿਜ਼ਿਟ ਕੀਤਾ ਤੇ ਸਾਡੇ ਦਰਸ਼ਕਾਂ ਨੂੰ ਵੀ ਦਿਖਾਇਆ। ਬਹੁਤ ਬਹੁਤ ਧੰਨਵਾਦ ਤੁਹਾਡਾ ਹਰਪੇਜ ਜੀ, ਜਿਹੜਾ ਤੁਸੀਂ ਸਾਡੇ ਕੈਂਪਸ ਨੂੰ ਵਿਜ਼ਿਟ ਕੀਤਾ।
ਧੰਨਵਾਦ, ਮਿਹਰਬਾਨੀ।